ਕਰੋਸ਼ੀਆ ਦੀ ਤੁਸੀਂ ਗੱਲ ਕਰ ਰਹੇ ਸੀ, ਕਿੰਨੇ ਕੁ ਡਰਾਈਵਰਾਂ ਦੀ ਲੋੜ ਰਹਿੰਦੀ ਹੈ ਤੁਹਾਨੂੰ ਉੱਥੇ?
ਜੀ। ਕਈ ਪ੍ਰਕਾਰ ਦੇ ਡਰਾਈਵਰਾਂ ਦੀ ਲੋੜ ਪੈਂਦੀ ਹੈ। ਹੈਵੀ ਡਰਾਈਵਰ 'ਚ ਵੀ ਕਈ ਆ ਜਾਂਦੇ ਆ, ਕੁਛ ਬੱਸ ਡਰਾਈਵਰ ਆ ਗਏ, ਟਰਾਲਾ ਡਰਾਈਵਰ ਆ ਗਏ ਜਾਂ ਲਾਈਟ ਵਹੀਕਲ ਡਰਾਈਵਰ ਆ ਗਏ।
ਹੂੰ ਹੂੰ ਹੂੰ
ਜ਼ਿਆਦਾਤਰ ਜਿਹੜੀ ਡਿਮਾਂਡ ਆ ਉਹ ਹੈਵੀ ਡਰਾਈਵਰ ਦੀ ਆ, ਟਰਾਲਾ ਡਰਾਈਵਰ ਦੀ ਜਿਹੜੀ ਹੁੰਦੀ ਆ।
ਹੂੰ
ਜਰਮਨ ਦੀ ਕੰਪਨੀ ਜਰਮਨ ਦੇ ਵਿੱਚ ਕੰਮ ਕਰਾਊ।
ਹੂੰ
ਜਰਮਨ ਦੇ ਵਿੱਚ ਡਾਇਰੈਕਟ ਇੱਥੋਂ ਡਰਾਈਵਰ ਹਾਇਰ ਨਹੀਂ ਹੁੰਦਾ, ਉਹ ਕੰਪਨੀਆਂ ਉੱਥੋਂ ਹੀ ਹਾਇਰ ਕਰਦੀਆਂ ਨੇ ਜ਼ਿਆਦਾ।
ਹੂੰ ਹੂੰ
ਇੱਥੋਂ ਕਰੋਸ਼ੀਆ ਗਿਆ, ਕਰੋਸ਼ੀਆ ਦੀ ਕੰਪਨੀ ਤੋਂ ਲੈ ਲਿਆ। ਜਦੋਂ ਹੁਣ ਵਰਕਰ ਨੇ ਜਾਣਾ, ਕਿਸੇ EMPLOYER ਨੂੰ ਅੱਜ ਡਰਾਈਵਰ ਚਾਹੀਦਾ, ਉਹਨੂੰ ਸਕਿਲਡ ਵਰਕਰ ਚਾਹੀਦਾ, ਨਾ ਕਿ ਅਨਟ੍ਰੇਨਡ।
ਹੂੰ
ਜਿਹੜੇ ਵੀ ਸਕਿੱਲ ਦੇ ਵਿੱਚ ਜਾਣਾ, ਚਾਹੇ ਤੁਸੀਂ ਆਪਾਂ ਡਰਾਈਵਰ ਤੋਂ ਹਟ ਕੇ ਗੱਲ ਕਰੀਏ, ਚਾਹੇ ਤੁਸੀਂ ਵੈਲਡਰ ਜਾਣਾ, ਚਾਹੇ ਕਿਸੇ ਵੀ ਟ੍ਰੇਡ 'ਚ ਜਾਣਾ, ਤੁਹਾਨੂੰ ਉਹ ਸਕਿੱਲ ਆਉਣੀ ਜ਼ਰੂਰੀ ਚਾਹੀਦੀ ਆ, ਫਿਰ ਫਾਇਦਾ ਜਾਣ ਦਾ। ਸਿੱਧੀ ਗੱਡੀ ਬੰਦਾ ਹਰ ਚਲਾ ਲੈਂਦਾ ਰੋਡ ਤੇ।
ਹੂੰ
ਮੇਨ ਜਿਹੜੀ ਹੁੰਦੀ ਆ ਰਿਵਰਸ ਪਾਰਕਿੰਗ, ਪਾਰਕਿੰਗ ਕਿੱਦਾਂ ਹੁੰਦੀ ਆ, ਉਹ ਮੇਨ ਹੁੰਦੀ ਆ ਉਹਦੀ।
ਹੂੰ
ਬਾਕੀ ਜਿਵੇਂ ਸਾਈਡ ਦਾ ਦੇਖਣਾ, ਪਿੱਛੇ ਦਾ ਹੋਰ, ਇਹ ਸਾਰੀਆਂ ਚੀਜ਼ਾਂ ਪ੍ਰੋਪਰ ਉਹਨੂੰ ਆਉਣੀਆਂ ਚਾਹੀਦੀਆਂ ਨੇ।
ਜਿਵੇਂ ਆਪਾਂ US 'ਚ ਦੇਖਦੇ ਹਾਂ, ਬਹੁਤ ਸਾਰੇ ਡਰਾਈਵਰਾਂ ਨੂੰ ਹਜੇ ਜਿਹੜੇ ਉਹ ਕਹਿੰਦੇ ਸਾਈਨ ਬੋਰਡ ਹੀ ਨਹੀਂ ਪੜ੍ਹਨੇ ਆ ਰਹੇ ਤਾਂ।
ਜਦੋਂ ਵਰਕਰ ਉੱਥੇ ਚਲਿਆ ਗਿਆ, ਫਿਰ ਉਹਦਾ ਫਿਰ ਉੱਥੇ ਜਾ ਕੇ ਟ੍ਰੇਨਿੰਗ ਹੋਣੀ ਆ।
ਅੱਛਾ ਜੀ, ਕਰੋਸ਼ੀਆ ਜਾ ਕੇ।
ਟ੍ਰੇਨਿੰਗ ਤੋਂ ਕਰੋਸ਼ੀਆ ਜਾ ਕੇ, ਹਾਂਜੀ, ਟ੍ਰੇਨਿੰਗ ਤੋਂ ਬਾਅਦ ਉਹਨੂੰ ਕੋਡ 95 ਦਾ ਟੈਸਟ ਕਲੀਅਰ ਕਰਨਾ ਪੈਣਾ।
ਹੂੰ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇੱਕ ਗੱਲ ਕਰਨੀ ਆ ਤੁਹਾਡੇ ਨਾਲ, ਜਿਹੜੇ ਵੀ ਸਾਡੇ ਦਰਸ਼ਕ ਹੈਗੇ ਆ ਜਿਹੜੇ ਵਰਕ ਵੀਜ਼ਾ ਤੇ ਵਿਦੇਸ਼ ਜਾਣਾ ਚਾਹੁੰਦੇ ਆ, ਉਹ ਕਿਵੇਂ ਜਾ ਸਕਦੇ ਆ ਔਰ ਕੌਣ ਭੇਜ ਸਕਦਾ। ਬਹੁਤ ਸਾਰੀ ਕਨਫਿਊਜ਼ਨ ਹੈ। ਵਰਕ ਵੀਜ਼ਾ ਦੀਆਂ ਬਹੁਤ ਸਾਰੀਆਂ ਐਡਸ ਨੇ ਜਿਹੜੀਆਂ ਅਖਬਾਰ ਦੇ ਵਿੱਚ ਆਪਾਂ ਦੇਖਦੇ ਆ ਜਾਂ ਵੱਖ-ਵੱਖ ਹੋਰ ਕਿਤੇ ਸੋਸ਼ਲ ਮੀਡੀਆ ਤੇ ਦੇਖਦੇ ਆ, ਲੋਕ ਉੱਥੇ ਜਾਂਦੇ ਆ ਔਰ ਠੱਗੀ ਦਾ ਸ਼ਿਕਾਰ ਹੁੰਦੇ ਆ। ਕਈ ਵਾਰੀ ਇਸ ਤਰ੍ਹਾਂ ਦੀਆਂ ਖਬਰਾਂ ਲੱਗੀਆਂ ਹੁੰਦੀਆਂ ਕਿ ਕਾਰਪੈਂਟਰ ਦੀ ਜ਼ਰੂਰਤ ਹੈ ਜੀ, ਟਰੱਕ ਡਰਾਈਵਰ ਦੀ ਜ਼ਰੂਰਤ ਹੈ, ਪਰ ਟਰੱਕ ਡਰਾਈਵਰ ਦੀ ਜ਼ਰੂਰਤ ਦੀ ਐਡ ਕੌਣ ਦੇ ਸਕਦਾ ਔਰ ਕੌਣ ਤੁਹਾਨੂੰ ਭੇਜ ਸਕਦਾ ਔਰ ਕਿਸ ਦਾ ਡਾਇਰੈਕਟ ਕੰਟਰੈਕਟ ਹੈਗਾ, ਚਾਹੇ ਯੂਰਪ ਦੀ ਗੱਲ ਕਰੀਏ ਜਾਂ ਫਿਰ US ਦੀ ਗੱਲ ਕਰੀਏ ਜਾਂ ਫਿਰ UK ਜਾਂ ਹੋਰ ਕਿੰਨੇ ਵੀ ਮੁਲਕ ਹੈਗੇ ਆ, ਕਿਹੜੇ-ਕਿਹੜੇ ਮੁਲਕ ਦੇ ਵਿੱਚ ਤੁਸੀਂ ਜਾ ਸਕਦੇ ਹੋ। ਧਿਆਨ ਦੇ ਨਾਲ ਦੇਖੋ, ਖਾਸ ਤੌਰ ਤੇ ਜਿਹੜਾ ਅੱਜ ਦੇ ਸਾਡਾ ਸ਼ੋਅ ਹੈ ਉਹਨਾਂ ਦੇ ਲਈ ਖਾਸ ਹੈ ਜਿਹੜੇ ਟਰੱਕ ਡਰਾਈਵਰ ਹੈਗੇ ਨੇ, ਜਿਨ੍ਹਾਂ ਕੋਲ ਹੈਵੀ ਲਾਇਸੈਂਸ ਹੈ। ਜਿਨ੍ਹਾਂ ਕੋਲ ਲਾਇਸੈਂਸ ਨਹੀਂ ਹੈ ਉਹਨਾਂ ਦੇ ਲਈ ਨਹੀਂ ਹੈ, ਪਰ ਜਿਨ੍ਹਾਂ ਕੋਲ ਲਾਇਸੈਂਸ ਹੈਗਾ ਉਹਨਾਂ ਦੇ ਲਈ ਬਹੁਤ ਹੀ ਖਾਸ ਹੈ ਔਰ ਤੁਹਾਡੀ ਜ਼ਿੰਦਗੀ ਬਦਲ ਸਕਦੀ ਹੈ। ਸਾਡੇ ਨਾਲ ਕੁਲਵਿੰਦਰ ਸਿੰਘ ਜੀ ਨੇ Dhaman Associates Barnala ਤੋਂ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਇਸ ਤਰ੍ਹਾਂ ਦੀਆਂ ਸਰਵਿਸਿਜ਼ ਦੇ ਰਹੇ ਆ ਔਰ ਇਹਨਾਂ ਕੋਲ ਇੰਡੀਅਨ ਗੌਰਮੈਂਟ ਵੱਲੋਂ ਲਾਇਸੈਂਸ ਹੈ। ਇੰਡੀਅਨ ਗੌਰਮੈਂਟ ਹੈ ਜਿਹੜੀ ਇੱਕ ਲਾਇਸੈਂਸ ਦਿੰਦੀ ਹੈ ਜੋ ਬਹੁਤ ਬਹੁਤ ਮੁਸ਼ਕਲ ਨਾਲ ਮਿਲਦਾ ਔਰ ਬਹੁਤ ਘੱਟ ਲੋਕਾਂ ਕੋਲ ਹੈ, ਔਰ ਇਹਨਾਂ ਕੋਲ ਮੈਨੂੰ ਲੱਗਦਾ ਸ਼ਾਇਦ ਪੰਜਾਬ ਦੇ ਵਿੱਚ ਸਭ ਤੋਂ ਪੁਰਾਣਾ ਲਾਇਸੈਂਸ ਹੈ, ਖਾਸ ਤੌਰ ਤੇ ਵਰਕ ਵੀਜ਼ਾ ਦਾ। ਬਹੁਤ ਬਹੁਤ ਸਵਾਗਤ ਹੈ ਕੁਲਵਿੰਦਰ ਜੀ।
ਧੰਨਵਾਦ ਜੀ।
ਕੁਲਵਿੰਦਰ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਇਹ ਗੱਲ ਕਰਦੇ ਹਾਂ ਕਿ ਕੌਣ ਇਹ ਵਰਕ ਵੀਜ਼ਾ ਜਿਹੜਾ ਇਸ ਦੇ ਲਈ ਕੌਣ ਤੁਹਾਨੂੰ ਮਤਲਬ ਕੌਣ ਭੇਜ ਸਕਦਾ, ਗਾਈਡ ਕੌਣ ਕਰ ਸਕਦਾ ਜਿਹੜੇ ਜਿਹੜੇ ਜਾਣਾ ਚਾਹੁੰਦੇ ਆ ਉਹਨਾਂ ਨੂੰ?
ਸਰ ਐਕਚੁਅਲੀ ਇਹ ਜਿਹੜਾ ਵਰਕ ਵੀਜ਼ੇ ਤੇ ਜਾਂਦੇ ਆ, ਇਹ ministry of external affair licence ਦਿੰਦੀ ਹੈ, ਜਿਹਨੂੰ MEA ਬੋਲਦੇ ਆ ਆਪਾਂ।
ਹੂੰ ਹੂੰ ਹੂੰ
ਜਿਹੜਾ ਉਹ ਲਾਇਸੈਂਸ ਦਿੰਦੀ ਆ, ਉਹ ਵਿਅਕਤੀ ਹੀ ਇਹ ਭੇਜ ਸਕਦੇ ਆ, ਜਿਨ੍ਹਾਂ ਨੂੰ ਰਿਕਰੂਟਿੰਗ ਏਜੰਟ ਬੋਲਿਆ ਜਾਂਦਾ। ਜਿਹੜਾ ਪੰਜਾਬ ਸਰਕਾਰ ਦਾ ਜੋ ਲਾਇਸੈਂਸ ਆ, ਰਜਿਸਟ੍ਰੇਸ਼ਨ ਆ, ਉਹ ਸਿਰਫ ਕੰਸਲਟੈਂਸੀ ਵਗੈਰਾ ਲਈ ਆ, ਉਹ ਰਿਕਰੂਟਿੰਗ ਲਈ ਨਹੀਂ ਹੈ। ਵਰਕ ਪਰਮਿਟ ਤੇ ਉਹ ਰਿਕਰੂਟ ਨਹੀਂ ਕਰ ਸਕਦੇ।
ਬਿਲਕੁਲ। ਧਵਨ ਜੀ, ਆਪਾਂ ਜਿਹੜੀ ਗੱਲ ਕਰਨੀ ਹੈਗੀ ਹੈ ਇਸ ਬਾਰੇ ਆਪਾਂ ਕਰਨੀ ਹੈ ਕਿ ਕਿਵੇਂ ਜਿਹੜਾ ਟਰੱਕ ਡਰਾਈਵਰ ਦੀ ਤੁਸੀਂ ਹੁਣੇ ਗੱਲ ਕੀਤੀ ਹੈ, ਹਨਾ, ਕਿਹੜੀ ਕਿਹੜੀ ਕੰਟਰੀ ਦੇ ਵਿੱਚ ਤੁਸੀਂ ਭੇਜ ਰਹੇ ਹੋ?
ਜੀ।
ਇੱਕ ਤਾਂ ਸਭ ਤੋਂ ਮੇਨ ਸਵਾਲ ਹੈ ਵੀ ਕਿਸ ਤਰ੍ਹਾਂ ਦੀਆਂ ਤੁਹਾਡੇ ਕੋਲ ਕਿਵੇਂ ਪਤਾ ਲੱਗਦਾ ਕਿ ਇਸ ਕੰਟਰੀ ਦੇ ਵਿੱਚ ਇਸ ਚੀਜ਼ ਦੀ ਜਾਂ ਟਰੱਕ ਡਰਾਈਵਰ ਦੀ ਜਾਂ ਹੋਰ ਕਿਸੇ ਵਰਕਰਸ ਦੀ ਲੋੜ ਹੈਗੀ ਹੈ?
ਸਰ, ਇਹ ਕੀ ਆ, ਇਹ ਉੱਥੇ ਜਿਹੜੀਆਂ ਕੰਪਨੀਆਂ ਨੇ ਉਹ ਡਾਇਰੈਕਟ ਅਪਰੋਚ ਕਰਦੀਆਂ ਨੇ। ਜਿਹਦੇ ਕੋਲੇ ਸੈਂਟਰ ਗਵਰਨਮੈਂਟ ਦਾ ਲਾਇਸੈਂਸ ਆ, ਉਹ ਐਲੀਜੀਬਲ ਆ ਵਰਕ ਪਰਮਿਟ ਤੇ ਵਰਕਰ ਭੇਜਣ ਲਈ। ਉਧਰੋਂ ਕੰਪਨੀ ਕੰਟੈਕਟ ਕਰਦੀ ਆ, ਕੰਟੈਕਟ ਕੀਤਾ, ਉਹਦੇ ਅਕੋਰਡਿੰਗ ਫਿਰ ਉਹ ਪੇਪਰ ਉਹਨੂੰ ਲੈਣੇ ਪੈਂਦੇ।
ਗਵਰਨਮੈਂਟ ਵਿੱਚ ਇਨਵੋਲਵ ਹੁੰਦੀ ਹੈ?
ਸਰ ਹਾਂਜੀ, ਉਹਦੇ ਵਿੱਚ ਹੁੰਦੀ ਹੈ। ਉਹਦੇ ਵਿੱਚ ਕੀ ਆ, ਤਿੰਨ ਪੇਪਰ ਗਵਰਨਮੈਂਟ ਉਧਰੋਂ ਕੰਪਨੀ ਦਿੰਦੀ ਆ, power of attorney, demand letter ਤੇ ਆਫਰ ਲੈਟਰ। ਇਹ ਤਿੰਨ ਚੀਜ਼ਾਂ ਨੇ ਜਿਹੜੀਆਂ, ਤਿੰਨੇ ਪੇਪਰ ਆ, ਇਹ ਉਹਦੇ ਕੋਲੇ ਹੋਣੇ ਚਾਹੀਦੇ ਨੇ।
ਤੇ ਬਿਲਕੁਲ ਸਰ, ਹੁਣ ਕਿਹੜੀ ਕੰਟਰੀ ਦੇ ਲਈ ਤੁਸੀਂ ਇਸ ਦੀ ਗੱਲ ਜਿਹੜੀ ਕਰਨੀ ਹੈ ਆਪਾਂ ਅੱਜ ਟਰੱਕ ਡਰਾਈਵਰ ਤੁਸੀਂ?
ਸਰ, ਮੈਂ ਬੇਸਿਕਲੀ ਗੱਲ ਕਰਨੀ ਚਾਹੁੰਦਾ ਅੱਜ ਯੂਰਪ ਤੇ, ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਮਾਰਕੀਟ ਦੇ ਵਿੱਚ ਇਹ ਅਫਵਾਹ ਫੈਲੀ ਹੋਈ ਆ ਵੀ ਯੂਰਪ ਨੇ ਵੀਜ਼ੇ ਦੇਣੇ ਬੰਦ ਕਰਤੇ। ਮੈਂ ਉਸ ਗੱਲ ਤੇ ਗੱਲ ਕਰਨੀ ਚਾਹੁੰਦਾ ਵੀ ਵੀਜ਼ੇ ਦੇਣੇ ਬੰਦ ਨਹੀਂ ਕੀਤੇ ਹੈ, ਉਹਦੀਆਂ ਟਰਮ ਕੰਡੀਸ਼ਨ ਚੇਂਜ ਹੋ ਗਈਆਂ। 2025 ਜਨਵਰੀ ਤੋਂ ਪਹਿਲਾਂ ਟਰਮ ਕੰਡੀਸ਼ਨ ਹੋਰ ਸੀ, ਉਸ ਤੋਂ ਬਾਅਦ ਹੋਰ ਹੋ ਗਈਆਂ। ਉਸ ਤੋਂ ਪਹਿਲਾਂ ਕੀ ਸੀ, ਕੋਈ ਵੀ ਕੰਪਨੀ ਚਾਹੇ ਉਹ ਛੋਟੀ ਆ ਵੱਡੀ ਆ, ਉਹ ਰਿਕਰੂਟ ਕਰਦਾ ਸੀ ਇੰਡੀਆ ਤੋਂ ਵਰਕਰ ਡਾਇਰੈਕਟ। ਬਟ ਇਹਨਾਂ ਨੇ ਜਨਵਰੀ ਦੇ ਵਿੱਚ ਆ ਕੇ ਲਾਅ ਬਣਾਤਾ ਵੀ ਜਿਹੜੀ ਕੰਪਨੀ 10,000 ਯੂਰੋ ਦੀ ਟਰਨਓਵਰ ਪਰ ਮੰਥ ਦੀ ਹੋਵੇ, 6 ਮਹੀਨਿਆਂ ਦੀ ਘੱਟੋ ਘੱਟ ਉਹਨਾਂ ਦੀ ਟਰਨਓਵਰ ਚਾਹੀਦੀ ਆ 60,000 ਦੀ, ਉਹ ਕੰਪਨੀ ਹੀ ਰਿਕਰੂਟ ਕਰ ਸਕਦੀ ਆ, ਛੋਟੀਆਂ ਕੰਪਨੀਆਂ ਨਹੀਂ ਕਰ ਸਕਦੀਆਂ। ਇਸ ਕਰਕੇ ਮਾਰਕੀਟ ਦੇ ਵਿੱਚ ਇਹ ਅਫਵਾਹ ਹੋਵੇਗੀ ਵੀ ਵੀਜ਼ੇ ਬੰਦ ਹੋ ਗਏ। ਵੱਡੀਆਂ ਕੰਪਨੀਆਂ ਵੀਜ਼ੇ ਹੁਣ ਵੀ ਦੇ ਰਹੀਆਂ ਨੇ, ਆ ਰਹੇ ਆ, ਛੋਟੀਆਂ ਕੰਪਨੀਆਂ ਦੇ ਵੀਜ਼ੇ ਨਹੀਂ ਆ ਰਹੇ। ਸਲੋਵੀਨੀਆ
ਯੂਰਪ ਦੀ ਕੰਟਰੀ ਦੀ ਆਪਾਂ ਗੱਲ ਕਰੀਏ, ਕਿਹੜੀ ਕਿਹੜੀ ਕੰਟਰੀ ਦੀ ਤੁਹਾਡੇ ਕੋਲ ਹੈਗੀ ਹੈ ਰਿਕੁਆਇਰਮੈਂਟ?
ਯੂਰਪ ਦੇ ਸਾਰੀ ਡਿਮਾਂਡ ਜਿਹੜੀਆਂ ਆਉਂਦੀਆਂ ਨੇ, ਕਰੋਸ਼ੀਆ, ਸਲੋਵੀਨੀਆ, ਲਾਤਵੀਆ, ਸਲੋਵਾਕੀਆ, ਬੋਸਨੀਆ, ਬੁਲਗਾਰੀਆ, ਇਹ ਸਾਰੀਆਂ ਕੰਟਰੀ ਡਿਮਾਂਡ ਆਉਂਦੀਆਂ ਨੇ।
ਤੇ ਅੱਜ ਜਿਹੜੀ ਆਪਾਂ ਗੱਲ ਕਰਨੀ ਹੈ, ਜਿਵੇਂ ਭਾਜੀ ਨੇ ਕਿਹਾ ਕਿ ਇੱਕ ਜਿਹੜਾ ਅਫਵਾਹ ਉੱਡੀ ਹੋਈ ਹੈ ਕਿ ਯੂਰਪ ਵੀਜ਼ਾ ਨਹੀਂ ਦੇ ਰਿਹਾ ਜਾਂ ਫਿਰ ਕਰੋਸ਼ੀਆ ਦੇ ਜਿਹੜੇ ਵੀਜ਼ੇ ਨੇ ਬੰਦ ਹੋ ਗਏ ਆ। ਵੀਜ਼ੇ ਬੰਦ ਨਹੀਂ ਹੋਏ, ਉਸ 'ਚ ਕੁਝ ਚੇਂਜਿੰਗ ਹੋਏ ਆ, ਜਿਸ ਦੇ ਵਿੱਚ ਉਹਨਾਂ ਨੇ, ਜਿਵੇਂ ਆਪਾਂ US ਦੀ ਗੱਲ ਕਰਦੇ ਹਾਂ, ਉਹਨਾਂ ਨੇ ਕਾਫੀ ਸਖਤੀ ਕੀਤੀ ਹੈ। ਹਰੇਕ ਮੁਲਕ ਹੈ ਜਿਹੜਾ ਸਖਤੀ ਕਰ ਰਿਹਾ, ਚਾਹੇ ਉਹ study visa ਦੀ ਗੱਲ ਹੋਵੇ ਜਾਂ ਫਿਰ ਵਰਕ ਵੀਜ਼ਾ ਦੀ। ਤੇ ਇਸ ਦੇ ਵਿੱਚ ਵੀ ਸਖਤੀ ਕੀਤੀ ਹੈ ਵੀ ਜਿਹੜੀ ਕੰਪਨੀ ਹੈ ਉਹਦੀਆਂ ਜਿਹੜੀਆਂ ਟਰਮਸ ਐਂਡ ਕੰਡੀਸ਼ਨਸ ਨੇ ਉਹ ਵਧਾਈਆਂ ਗਈਆਂ ਨੇ। ਜਿਹੜੇ ਚੰਗੇ ਕੰਸਲਟੈਂਟ ਨੇ ਉਹੀ ਇਸ ਦੇ ਵਿੱਚ ਆਉਣਗੇ ਜਾਂ ਜਿਹੜਾ ਚੰਗਾ ਕੰਮ ਕਰਨ ਵਾਲੇ ਲੋਕ ਹੈਗੇ, ਏਜੰਟ ਹੈਗੇ, ਉਹੀ ਇਸ ਦੇ ਵਿੱਚ ਆ ਰਹੇ ਆ। ਔਰ ਜਿਵੇਂ ਭਾਈ ਨੇ ਕਿਹਾ ਕਿ ਜਿਹੜਾ ਜਨਵਰੀ ਦੇ ਵਿੱਚ ਰੂਲ ਜਿਹੜੇ ਚੇਂਜ ਹੋਏ ਸੀ ਔਰ ਮਾਰਚ ਦੇ ਵਿੱਚ ਜਾ ਕੇ ਇਹ ਜਿਹੜਾ ਲਾਗੂ ਹੋ ਗਏ ਆ ਤੇ ਉਸ ਤੋਂ ਬਾਅਦ ਉਸੇ ਤਰੀਕੇ ਦੇ ਨਾਲ ਜਿਹੜਾ ਹੈ ਵੀਜ਼ਾ ਆ ਰਿਹਾ। ਭਾਜੀ, ਕਰੋਸ਼ੀਆ ਦੀ ਤੁਸੀਂ ਗੱਲ ਕਰ ਰਹੇ ਸੀ, ਕਿੰਨੇ ਕੁ ਡਰਾਈਵਰਾਂ ਦੀ ਲੋੜ ਰਹਿੰਦੀ ਹੈ ਤੁਹਾਨੂੰ ਉੱਥੇ?
ਸਰ, ਉੱਥੇ ਤਾਂ ਫਾਰ ਐਵਰ ਡਰਾਈਵਰ ਦੀ ਲੋੜ ਪੈਂਦੀ ਆ, ਕਿਉਂਕਿ ਜਿਹੜੇ ਹੈਵੀ ਡਰਾਈਵਰ ਆ, ਇਹ ਹਾਈ ਸਕਿੱਲ ਕੈਟਾਗਰੀ ਦੇ ਵਿੱਚ ਆਉਂਦੇ ਆ। ਇਹਨਾਂ ਦੀ ਡਿਮਾਂਡ ਤਾਂ ਹਰ ਟਾਈਮ ਚੱਲਦੀ ਰਹਿੰਦੀ ਆ। ਜਿਵੇਂ ਵੈਲਡਰ ਆ, ਇਹਨਾਂ ਦੀ ਡਿਮਾਂਡ ਬਹੁਤ ਚੱਲਦੀ ਰਹਿੰਦੀ ਆ। ਇਹ ਸਾਰਾ ਸਾਲ ਫਾਰ ਐਵਰ ਡਿਮਾਂਡ ਚੱਲਦੀ ਆ ਸਰ ਇਹਨਾਂ ਦੀ।
ਤੇ ਹੁਣ ਮੰਨ ਲਓ ਤੁਹਾਡੇ ਕੋਲ ਕਰੋਸ਼ੀਆ 'ਚ ਕਿੰਨੇ ਡਰਾਈਵਰਾਂ ਦੀ, ਜੇ ਆਪਾਂ ਹੁਣ ਦੀ ਗੱਲ ਕਰਦੇ ਹਾਂ ਵੀ ਕਿੰਨੇ ਕੁ ਡਰਾਈਵਰਸ ਦੀ ਜਿਹੜੀ ਲੋੜ ਹੈਗੀ ਇਸ ਟਾਈਮ? ਆਪਾਂ ਨਵੰਬਰ ਦੇ ਵਿੱਚ ਬੈਠੇ ਆ, ਤਕਰੀਬਨ ਮਿਡ ਦੇ ਵਿੱਚ।
ਹਾਂਜੀ।
ਤੇ ਕਿੰਨੇ ਕੁ ਡਰਾਈਵਰ ਤੁਹਾਨੂੰ ਚਾਹੀਦੇ ਆ ਨਵੰਬਰ, ਦਸੰਬਰ ਜਾਂ ਜਨਵਰੀ ਤੱਕ?
ਸਰ, ਇਹ ਅਲੱਗ-ਅਲੱਗ ਹੈ। ਤਾਂ ਤੁਹਾਨੂੰ ਦੱਸਿਆ ਵੀ ਜਿਵੇਂ ਸਪੋਜ਼ ਕਰੋ, ਜਿਵੇਂ ਹੁਣ ਇੱਕ ਕੰਪਨੀ ਨਾਲ ਮੇਰਾ ਕੰਟਰੈਕਟ ਆ, ਉਹਨੂੰ ਪਰ ਮੰਥ ਜੇ 10 ਡਰਾਈਵਰ ਚਾਹੀਦੇ, 10 ਭੇਜਣੇ ਆ, 15 ਚਾਹੀਦੇ ਆ 15, ਜਿਵੇਂ ਜਿਵੇਂ ਉਹ ਮੰਗੀ ਜਾਂਦੇ ਦੇਈ ਜਾਂਦੇ ਆ।
ਤੇ ਰਿਕੁਆਇਰਮੈਂਟ ਕੀ ਹੈ ਡਰਾਈਵਰ, ਯਾਨੀ ਕਿ ਹੁਣ ਇੱਥੇ ਬੱਸ ਚਲਾਉਂਦਾ ਹੋਵੇ, ਟਰੱਕ ਚਲਾਉਂਦਾ ਹੋਵੇ, ਕਾਰ ਚਲਾਉਂਦਾ ਹੋਵੇ, ਕਿਹੜਾ ਤੁਹਾਨੂੰ ਰਿਕੁਆਇਰਮੈਂਟ ਕੀ ਹੈ, ਮਿਨੀਮਮ ਰਿਕੁਆਇਰਮੈਂਟ ਕੀ ਹੁੰਦੀ ਹੈ ਉਸਦੀ?
ਸਰ, ਉੱਥੇ ਕਈ ਪ੍ਰਕਾਰ ਦੇ ਡਰਾਈਵਰਾਂ ਦੀ ਲੋੜ ਪੈਂਦੀ ਆ। ਹੈਵੀ ਡਰਾਈਵਰ 'ਚ ਵੀ ਕਈ ਆ ਜਾਂਦੇ ਆ, ਕੁਛ ਬੱਸ ਡਰਾਈਵਰ ਆ ਗਏ, ਟਰਾਲਾ ਡਰਾਈਵਰ ਆ ਗਏ ਜਾਂ ਲਾਈਟ ਵਹੀਕਲ ਡਰਾਈਵਰ ਆ ਗਏ। ਜ਼ਿਆਦਾਤਰ ਜਿਹੜੀ ਡਿਮਾਂਡ ਆ ਉਹ ਹੈਵੀ ਡਰਾਈਵਰ ਦੀ ਆ, ਟਰਾਲਾ ਡਰਾਈਵਰ ਦੀ ਜਿਹੜੀ ਹੁੰਦੀ ਆ, ਉਹ ਮਤਲਬ ਉੱਥੇ ਰੈਗੂਲਰ ਚੱਲਦੀ ਰਹਿੰਦੀ ਆ। ਜਿਹੜੀ ਹੁਣ ਡਿਮਾਂਡ ਆ, ਹੁਣ ਵੀ ਉਹੀ ਜ਼ਿਆਦਾ ਚੱਲਦੀ ਆ ਉੱਥੇ।
ਤੇ ਜਿਹੜੇ ਮੰਨ ਲਓ ਇੱਕ ਹੋ ਗਿਆ, ਤੁਸੀਂ ਕਿਹਾ ਵੀ ਡਰਾਈਵਰਸ ਦੀ ਲੋੜ ਹੈ ਵੀ ਹਰ ਮਹੀਨੇ ਕਈ ਵਾਰੀ 10 ਦੀ ਹੋ ਗਈ, 15 ਦੀ ਹੋ ਗਈ, ਇਸ ਤਰ੍ਹਾਂ ਜਿਹੜੀਆਂ ਕੰਪਨੀਆਂ ਨਾਲ ਤੁਹਾਡਾ ਕੰਟਰੈਕਟ ਹੈਗਾ ਇੱਥੋਂ ਉਹ ਜਾਣਗੇ ਪਹਿਲਾਂ ਕਰੋਸ਼ੀਆ, ਉਸ ਤੋਂ ਬਾਅਦ ਅੱਗੇ ਫਿਰ ਕਿੱਥੇ ਮੂਵ ਹੁੰਦੇ?
ਜੀ, ਸਰ, ਉਹ ਅਲੱਗ-ਅਲੱਗ ਆ। ਜਿਵੇਂ ਹੁਣ ਜੇ ਸਪੋਜ਼ ਕਰੋ ਵੀ ਕਰੋਸ਼ੀਆ ਦੀ ਕੰਪਨੀ ਆ, ਉਹ ਕਰੋਸ਼ੀਆ ਦੇ ਵਿੱਚ ਕੰਮ ਕਰਾਉਂਦੀ ਆ। ਜਰਮਨ ਦੀ ਕੰਪਨੀ ਜਰਮਨ ਦੇ ਵਿੱਚ ਕੰਮ ਕਰਾਊ। ਜਰਮਨ ਦੇ ਵਿੱਚ ਡਾਇਰੈਕਟ ਇੱਥੋਂ ਡਰਾਈਵਰ ਹਾਇਰ ਨਹੀਂ ਹੁੰਦਾ, ਉਹ ਕੰਪਨੀਆਂ ਉੱਥੋਂ ਹੀ ਹਾਇਰ ਕਰਦੀਆਂ ਨੇ ਜ਼ਿਆਦਾ। ਇੱਥੋਂ ਕਰੋਸ਼ੀਆ ਗਿਆ, ਕਰੋਸ਼ੀਆ ਦੀ ਕੰਪਨੀ ਤੋਂ ਲੈ ਲਿਆ ਜਾਂ ਕਿਸੇ।
ਪਹਿਲਾਂ ਇੱਥੋਂ ਕਰੋਸ਼ੀਆ ਦਾ ਵੀਜ਼ਾ ਲੱਗੂਗਾ ਉੱਥੇ।
ਹਾਂਜੀ, ਉਹ ਤਾਂ ਕਰੋਸ਼ੀਆ, ਦੇਖੋ ਉਹਦੇ 'ਚ ਇਹ ਹੁੰਦਾ ਸਰ, ਜਿਵੇਂ ਕਰੋਸ਼ੀਆ ਦੀ ਕੰਪਨੀ ਆ, ਕਰੋਸ਼ੀਆ ਦੇ ਵਿੱਚ ਹੀ ਕੰਮ ਕਰਾਊਗੀ, ਬਟ ਉਹ ਕੰਪਨੀ ਦਾ ਕਿਤੇ ਹੋਰ ਆਫਿਸ ਆ ਤਾਂ ਉੱਥੇ ਉਹ ਟ੍ਰਾਂਸਫਰ ਕਰ ਸਕਦੀ ਹੈ ਵਰਕਰ ਨੂੰ।
ਤੁਸੀਂ ਹੁਣੇ ਭਾਜੀ ਗੱਲ ਕਰ ਰਹੇ ਸੀ ਆਪਣਾ ਸ਼ੋਅ ਤੋਂ ਪਹਿਲਾਂ, ਜਦੋਂ ਆਪਾਂ ਸ਼ੁਰੂਆਤ ਕਰਨ ਤੋਂ ਪਹਿਲਾਂ, ਕਿ ਇੱਕ ਜਦੋਂ ਤੁਸੀਂ ਉੱਥੇ ਐਲੀਜੀਬਿਲਟੀ ਚੈੱਕ ਕਰਨੀ ਹੁੰਦੀ ਹੈ ਉਸ ਦੀ ਤੁਸੀਂ ਟ੍ਰੇਨਿੰਗ, ਤੁਹਾਡੇ ਕੋਲ ਅਥਾਰਟੀ ਹੈ, ਤੁਸੀਂ ਚੈੱਕ ਕਰਦੇ ਹੋ ਵੀ ਡਰਾਈਵਰ ਨੂੰ ਗੱਡੀ ਚਲਾਉਣੀ ਆਉਂਦੀ ਹੈ ਕਿ ਨਹੀਂ।
ਜੀ
ਉਹ ਫਿਰ ਤੁਸੀਂ ਕਿੱਥੇ ਕਰਦੇ ਹੋ, ਕਿਵੇਂ ਕਰਦੇ ਹੋ, ਕਿਸ ਤਰ੍ਹਾਂ ਦਾ ਉਹਦੇ ਕੋਲ ਲਾਇਸੈਂਸ ਕੀ ਕੀ ਹੋਣਾ ਚਾਹੀਦਾ?
ਸਰ, ਇਹ ਵਧੀਆ ਗੱਲ ਆ। ਮੈਂ ਤੁਹਾਨੂੰ ਦੱਸਦਾ, ਜਦੋਂ ਕੰਪਨੀ ਨਾਲ ਤੁਹਾਡਾ ਕੰਟਰੈਕਟ ਹੋ ਗਿਆ ਤਾਂ ਕੰਪਨੀ ਤੁਹਾਨੂੰ ਪਾਵਰ ਆਫ ਅਟਾਰਨੀ ਦਿੰਦੀ ਆ ਵੀ ਸਾਡੇ ਬਿਹਾਫ ਤੇ ਇਹ ਰਿਕਰੂਟਿੰਗ ਏਜੰਟ ਸਾਡੀ ਵਰਕਰ ਸਾਡੇ ਵਾਸਤੇ ਰਿਕਰੂਟ ਕਰ ਸਕਦਾ।
ਹੂੰ ਹੂੰ
ਫਿਰ ਉਹਦੇ ਲਈ ਜਿਵੇਂ ਡਰਾਈਵਰ ਆ, ਉਹ ਮਤਲਬ ਪੀਓਈ ਸਾਹਿਬ ਨੂੰ ਉੱਥੇ ਚੰਡੀਗੜ੍ਹ ਇੰਟੀਮੇਸ਼ਨ ਦੇਣੀ ਪੈਂਦੀ ਆ ਵੀ ਇਸ ਤਰ੍ਹਾਂ ਕਰਕੇ ਅਸੀਂ ਰਿਕਰੂਟ ਕਰਨੇ ਆ, ਕਿਉਂਕਿ ਇਹ ECNR countries ਨੇ ਸਰ, ਇਹਦੇ ਵਾਸਤੇ ਪਰਮਿਸ਼ਨ ਦੀ ਜ਼ਰੂਰਤ ਨਹੀਂ ਪੈਂਦੀ, ਸਿਰਫ ਇੰਟੀਮੇਸ਼ਨ ਦੇਣੀ ਹੁੰਦੀ ਆ।
ਹੂੰ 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 ਹੂੰ
ਇੰਟੀਮੇਸ਼ਨ ਦਿੱਤੀ, ਤੁਸੀਂ ਉਹਦਾ ਜਿਹੜੀ ਕੀ ਆ ਟੈਸਟ ਕਰ ਸਕਦੇ ਹੋ।
ਹੂੰ
ਜਿਵੇਂ ਮੈਂ ਲੁਧਿਆਣੇ ਕਰਦਾ ਜਾਂ ਜਿੱਥੇ ਵੀ ਉਹਦੀ ਜਗ੍ਹਾ ਹੁੰਦੀ ਆ, ਤਾਂ ਸਰ ਨੂੰ ਇੱਥੇ ਮਤਲਬ ਇੰਟੀਮੇਟ ਕਰਕੇ ਇੰਟਰਵਿਊ ਹੋ ਜਾਂਦੀ ਹੈ ਉਹਦੀ।
ਤੇ ਲੁਧਿਆਣੇ ਫਿਰ ਉਹਦੀ ਤੁਸੀਂ ਐਡ ਦਿੰਦੇ ਹੋ ਜਾਂ ਡਾਇਰੈਕਟਲੀ ਜਿਵੇਂ ਤੁਹਾਡੇ ਕੋਲ ਲੋਕ ਆਉਂਦੇ ਆ, ਫਿਰ ਉਹਨਾਂ ਨੂੰ ਤੁਸੀਂ ਇੱਕ ਦਿਨ ਉੱਥੇ ਇਕੱਠੇ ਬੁਲਾਉਂਦੇ ਹੋ?
ਹਾਂਜੀ, ਇੱਕ ਦਿਨ ਬੁਲਾ ਲੈਂਦੇ ਆ, ਵੈਸੇ ਐਡ ਤੋਂ ਐਡ ਵੀ ਕਰਨੀ ਪੈਂਦੀ ਹੈ ਜੀ, ਐਡ ਤੋਂ ਬਿਨਾਂ ਵੀ ਆ ਜਾਂਦੇ ਆ, ਕਿਉਂਕਿ ਜੋ ਪੁਰਾਣੇ ਵਰਕਰ ਗਏ ਆ, ਪੁਰਾਣੇ ਵਰਕਰ ਦੇ ਰੈਫਰੈਂਸ ਤੇ ਵੀ ਆ ਜਾਂਦੇ ਵਰਕਰ।
ਅੱਛਾ, ਫਿਰ ਉਹਨਾਂ ਨੂੰ ਉੱਥੇ ਬੁਲਾ ਕੇ ਤੁਸੀਂ ਟ੍ਰੇਨਿੰਗ ਲੈਂਦੇ ਹੋ? ਅੱਛਾ, ਫਿਰ ਤੁਸੀਂ ਉੱਥੇ ਟ੍ਰੇਨਿੰਗ ਲੈਂਦੇ ਹੋ ਉਹਨਾਂ ਦੀ?
ਨਹੀਂ, ਉਹਨਾਂ ਸਰ ਟੈਸਟ ਉਹਨੂੰ ਚੈੱਕ ਕਰਨਾ ਪੈਂਦਾ ਵੀ ਉਹਨੂੰ ਬਾਕੀ ਗੱਡੀ ਚਲਾਉਣੀ ਆਉਂਦੀ, ਕਿਉਂਕਿ ਦੇਖੋ ਸਰ, ਜਦੋਂ ਹੁਣ ਵਰਕਰ ਨੇ ਜਾਣਾ, ਕਿਸੇ EMPLOYER ਨੂੰ ਅੱਜ ਡਰਾਈਵਰ ਚਾਹੀਦਾ, ਉਹਨੂੰ ਸਕਿਲਡ ਵਰਕਰ ਚਾਹੀਦਾ, ਨਾ ਕਿ ਅਨਟ੍ਰੇਨਡ।
ਹੂੰ ਹੂੰ
ਇੱਥੇ ਉਹੀ ਚੀਜ਼ ਅਸੀਂ ਚੈੱਕ ਕਰਨੀ ਆ ਵੀ ਉਹਨੂੰ ਕੀ ਵਾਕਈ ਗੱਡੀ ਚਲਾਉਣੀ ਆਉਂਦੀ ਆ, ਕੀ ਉਹਦੇ ਵਿੱਚ।
ਕਈ ਵਾਰੀ ਇਦਾਂ ਹੁੰਦਾ ਬੰਦੇ ਨੇ ਹਜੇ ਗੱਡੀ ਚਲਾਉਣੀ, ਭਾਵੇਂ ਕਾਰ ਆਉਂਦੀ ਆ, ਅਗਲਾ ਕਹਿੰਦਾ ਮੈਨੂੰ ਟਰੱਕ ਚਲਾਉਣਾ ਆਉਂਦਾ ਜੀ, ਮੈਨੂੰ ਭੇਜ ਦਿਓ।
ਹਾਂਜੀ, ਪਤਾ ਕੀ ਆ, ਜ਼ਿਆਦਾਤਰ ਮੋਸਟਲੀ ਮੈਂ ਦੇਖਿਆ ਵੀ ਆਪਣੇ ਲੋਕਾਂ ਕੋਲ ਤਾਂ ਲਾਇਸੈਂਸ ਹੈਵੀ ਹੈਗੇ ਆ, ਬਟ ਉਹਨਾਂ ਨੂੰ ਗੱਡੀ ਨਹੀਂ ਚਲਾਉਣੀ ਆਉਂਦੀ। ਉਹ ਜ਼ਰੂਰੀ ਆ ਜਿਹੜੇ ਵੀ ਸਕਿੱਲ ਦੇ ਵਿੱਚ ਜਾਣਾ, ਚਾਹੇ ਤੁਸੀਂ ਆਪਾਂ ਡਰਾਈਵਰ ਤੋਂ ਹਟ ਕੇ ਗੱਲ ਕਰੀਏ, ਚਾਹੇ ਤੁਸੀਂ ਵੈਲਡਰ ਜਾਣਾ, ਚਾਹੇ ਕਿਸੇ ਵੀ ਟ੍ਰੇਡ 'ਚ ਜਾਣਾ, ਤੁਹਾਨੂੰ ਉਹ ਸਕਿੱਲ ਆਉਣੀ ਜ਼ਰੂਰੀ ਚਾਹੀਦੀ ਆ, ਫਿਰ ਫਾਇਦਾ ਜਾਣ ਦਾ।
ਅੱਛਾ, ਉਹ ਦੇਖੋ ਭਾਜੀ ਕਹਿੰਦੇ ਵੀ ਜਿਹੜੇ ਜਿਹੜੇ ਲੋਕ ਜਿਨ੍ਹਾਂ ਕੋਲ ਹੈਵੀ ਲਾਇਸੈਂਸ ਨੇ ਔਰ ਵਾਕਈ ਜਿਨ੍ਹਾਂ ਨੂੰ ਟਰਾਲਾ ਟਰੱਕ ਚਲਾਉਣਾ ਆਉਂਦਾ, ਉਹ ਜਿਹੜਾ ਨੰਬਰ ਫਲੈਸ਼ ਹੈ ਇਸ ਤੇ ਕਾਲ ਕਰ ਸਕਦੇ ਹੋ ਤੁਸੀਂ, ਇਹਨਾਂ ਨੂੰ ਮਿਲ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਜਿਹੜੀ ਹੈ ਟੈਸਟ ਲਿਆ ਜਾਊਗਾ ਕਿ ਵਾਕਈ ਤੁਸੀਂ ਟਰੱਕ ਚਲਾ ਸਕਦੇ ਹੋ। ਟੈਸਟ ਦੇ ਵਿੱਚ ਭਾਜੀ ਕੀ ਕੀ ਹੁੰਦਾ, ਕਿਵੇਂ ਮਤਲਬ ਕਿੰਨੇ ਕੁ ਏਰੀਆ ਦੇ ਵਿੱਚ ਚਲਾਉਂਦੇ ਹੋ ਜਾਂ ਫਿਰ ਕਿਸ ਤਰ੍ਹਾਂ ਦੀ ਟ੍ਰੇਨਿੰਗ ਜਿਹੜੀ ਉਹ ਟੈਸਟ ਹੈਗਾ ਉਹ ਹੁੰਦਾ ਹੈ?
ਸਰ, ਉਹ ਜਿੱਦਾਂ ਜਿਵੇਂ ਆਮ ਆਪਣੇ ਡਰਾਈਵਿੰਗ ਸਕੂਲ ਹੁੰਦੇ ਆ, ਉਹਨਾਂ ਦੇ ਬਣਾਏ ਹੁੰਦੇ ਆ, ਉਹ ਕੋਨ ਰੱਖੇ ਆ। ਜ਼ਿਆਦਾਤਰ ਜਿਹੜੀ ਮੇਨ ਦੇਖਦੇ ਆ ਉਹ ਰਿਵਰਸ ਪਾਰਕਿੰਗ ਦੇਖਦੇ ਆ, ਕਿਉਂਕਿ ਸਿੱਧੀ ਗੱਡੀ ਬੰਦਾ ਹਰ ਚਲਾ ਲੈਂਦਾ ਰੋਡ ਤੇ। ਮੇਨ ਜਿਹੜੀ ਹੁੰਦੀ ਆ ਰਿਵਰਸ ਪਾਰਕਿੰਗ, ਪਾਰਕਿੰਗ ਕਿੱਦਾਂ ਹੁੰਦੀ ਆ, ਉਹ ਮੇਨ ਹੁੰਦੀ ਆ ਉਹਦੀ। ਬਾਕੀ ਜਿਵੇਂ ਸਾਈਡ ਦਾ ਦੇਖਣਾ, ਪਿੱਛੇ ਦਾ ਹੋਰ, ਇਹ ਸਾਰੀਆਂ ਚੀਜ਼ਾਂ ਪ੍ਰੋਪਰ ਉਹਨੂੰ ਆਉਣੀਆਂ ਚਾਹੀਦੀਆਂ ਨੇ ਡਰਾਈਵਰ ਨੂੰ।
ਬਿਲਕੁਲ, ਜੇਕਰ ਤੁਸੀਂ ਡਰਾਈਵਰ ਦੇ ਹੈਗੇ ਹੋ ਔਰ ਤੁਹਾਡੇ ਕੋਲ ਹੈਵੀ ਲਾਇਸੈਂਸ ਆ ਔਰ ਤੁਸੀਂ ਵਿਦੇਸ਼ ਜਾਣਾ ਚਾਹੁੰਦੇ ਹੋ, ਜਰਮਨ ਜਾਣਾ ਹੈ, ਤਾਂ ਤੁਸੀਂ ਇਸ ਨੰਬਰ ਦੇ ਉੱਤੇ ਕਾਲ ਕਰ ਸਕਦੇ ਹੋ। ਤੁਹਾਡਾ ਟੈਸਟ ਹੋਊਗਾ, ਉਸ ਤੋਂ ਬਾਅਦ ਜੇ ਤੁਸੀਂ ਪਾਸ ਹੁੰਦੇ ਹੋ ਤਾਂ ਬਹੁਤ ਥੋੜ੍ਹੇ ਪੈਸਿਆਂ ਦੇ ਵਿੱਚ ਤੁਸੀਂ ਜਿਹੜਾ ਹੈ ਇੱਥੋਂ ਕਰੋਸ਼ੀਆ ਜਾਓਗੇ, ਉੱਥੇ ਮਹੀਨਾ ਡੇਢ ਮਹੀਨਾ ਤੁਹਾਡੀ ਟ੍ਰੇਨਿੰਗ ਤੋਂ ਬਾਅਦ ਤੁਸੀਂ ਜਰਮਨ ਜਾਂ ਹੋਰ ਕਿਸੇ ਮੁਲਕ ਦੇ ਵਿੱਚ ਸੇਮ ਕੰਪਨੀ 'ਚ ਜਾ ਸਕਦੇ ਆ।
ਹਾਂਜੀ, ਸੇਮ ਕੰਪਨੀ ਜਾ ਸਕਦਾ।
ਮੰਨ ਲਓ ਇੱਥੋਂ ਤੁਸੀਂ ਚਲੋ ਪਹਿਲਾ ਪ੍ਰੋਸੈਸ ਹੋ ਗਿਆ, ਤੁਸੀਂ ਟੈਸਟ ਲੈ ਲਿਆ, ਟੈਸਟ ਲੈਣ ਤੋਂ ਬਾਅਦ ਉਹਦਾ ਬੰਦੇ ਦਾ ਵੀਜ਼ਾ ਲੱਗ ਗਿਆ।
ਮੈਂ ਦੱਸਦਾ ਸਰ ਕੀ ਹੈ, ਜੋ ਇਸ ਤੋਂ ਬੰਦੇ ਦਾ ਟੈਸਟ ਲੈ ਲਿਆ, ਟੈਸਟ ਲੈ ਕੇ ਉਹਦੀ ਵੀਡੀਓ ਡਰਾਈਵਿੰਗ ਦੀ ਉਹ ਡਰਾਈਵਰ ਉਹਦੇ ਓਨਰ ਨੂੰ ਭੇਜਤੀ, ਓਨਰ ਨੇ ਸਿਲੈਕਟ ਕਰ ਲਿਆ, then ਉਹਦਾ ਪ੍ਰੋਸੈਸ ਚਾਲੂ ਹੋ ਜਾਂਦਾ।
ਹਾਂ। ਅੱਛਾ, ਭੇਜਤੀ ਤੁਸੀਂ। ਹੂੰ
ਸਭ ਤੋਂ ਪਹਿਲਾਂ ਤਾਂ ਕੰਟਰੈਕਟ ਆਉਂਦਾ, ਤੁਹਾਡੀ ਸੋ ਐਂਡ ਸੋ ਕੰਪਨੀ ਦੇ ਵਿੱਚ ਜੌਬ ਫਿਕਸ ਹੋਈ ਆ, ਇੰਨੀ ਤੁਹਾਨੂੰ ਸੈਲਰੀ ਮਿਲਣੀ ਆ, ਕੰਡੀਸ਼ਨਾਂ ਨੇ।
ਹੂੰ ਹੂੰ ਸਾਰਾ ਕੁਝ ਯਾਨੀ ਪਹਿਲਾਂ ਕਲੀਅਰ ਹੋਊ, ਇਹ ਨਹੀਂ ਵੀ ਉੱਥੇ ਜਾ ਕੇ ਪਤਾ ਲੱਗੂ ਤੁਹਾਡੀ ਕਿੰਨੀ ਸੈਲਰੀ ਹੈ, ਤੁਹਾਨੂੰ ਰਹਿਣਾ ਖਾਣਾ ਕੌਣ ਹੈ, ਕਦੋਂ ਤੁਸੀਂ ਤੁਹਾਡੀ ਸ਼ੁਰੂ ਹੋ ਸੈਲਰੀ ਹੈ, ਸਾਰਾ ਕੁਝ।
ਹਾਂਜੀ, ਨਹੀਂ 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 ਸਰ, ਨਹੀਂ, ਉਹ ਸਰ ਇੱਥੋਂ ਪਹਿਲਾਂ ਸਾਰੀਆਂ ਫਿਕਸ ਹੋਣਗੀਆਂ।
ਅੱਛਾ ਜੀ।
ਫਿਕਸ ਹੋ ਕੇ, ਇਹ ਮੈਂ ਤੁਹਾਨੂੰ ਕਰੋਸ਼ੀਆ ਦਾ ਦੱਸ ਰਿਹਾ, ਫਿਕਸ ਹੋ ਗਈਆਂ, ਉਹ ਓਨਰ ਨੂੰ ਭੇਜਤੀਆਂ, ਓਨਰ ਉੱਥੋਂ ਦਾ ਪ੍ਰੋਸੈਸ ਚਾਲੂ ਕਰ ਦਿੰਦਾ।
ਹੂੰ ਹੂੰ
ਉਹਦਾ ਪਰਮਿਟ ਇਸ਼ੂ ਹੋ ਗਿਆ। ਜਦੋਂ ਪਰਮਿਟ ਇਸ਼ੂ ਹੋ ਗਿਆ, ਪਰਮਿਟ ਦੀ ਪੂਰੀ ਫਾਈਲ ਤਿਆਰ ਕਰਾ ਕੇ ਕਲਾਇੰਟ ਨੂੰ ਦਿੰਦੇ ਆ, ਉਹ ਐਮਬੈਸੀ ਜਾਏਗਾ, ਐਮਬੈਸੀ ਜਮ੍ਹਾਂ ਕਰਾਇਆ, ਐਮਬੈਸੀ ਨੇ ਉਹਦਾ ਵੀਜ਼ਾ ਸਟਿੱਕਰ ਕਰਤਾ।
ਹੂੰ ਹੂੰ ਹੂੰ
ਜਦੋਂ ਵਰਕਰ ਉੱਥੇ ਚਲਿਆ ਗਿਆ, ਫਿਰ ਉਹਦਾ ਫਿਰ ਉੱਥੇ ਜਾ ਕੇ ਟ੍ਰੇਨਿੰਗ ਹੋਣੀ ਆ।
ਅੱਛਾ ਜੀ, ਕਰੋਸ਼ੀਆ ਜਾ ਕੇ।
ਟ੍ਰੇਨਿੰਗ ਤੋਂ ਕਰੋਸ਼ੀਆ ਜਾ ਕੇ, ਹਾਂਜੀ, ਟ੍ਰੇਨਿੰਗ ਤੋਂ ਬਾਅਦ ਉਹਨੂੰ ਕੋਡ 95 ਦਾ ਟੈਸਟ ਕਲੀਅਰ ਕਰਨਾ ਪੈਣਾ।
ਹੂੰ। ਅੱਛਾ ਜੀ।
ਜਦੋਂ ਉਹਨੇ ਕੋਡ 95 ਦਾ ਟੈਸਟ ਕਲੀਅਰ ਕਰ ਲਿਆ, ਫਿਰ ਉਹ ਐਲੀਜੀਬਲ ਆ ਸਾਰੇ ਸ਼ੈਨਗਨ ਦੇ ਵਿੱਚ ਗੱਡੀ ਚਲਾਉਣ ਨੂੰ।
ਹੂੰ। ਇਹ ਜਿਹੜਾ ਟੈਸਟ ਹੈ ਕਿੰਨਾ ਕੁ ਔਖਾ ਹੈ? ਯਾਨੀ ਕਿ ਤਕਰੀਬਨ 99% ਲੋਕ ਕਰ ਲੈਂਦੇ ਆ ਜਿਹੜੇ ਹੁਣ ਤੱਕ ਤੁਹਾਡੇ ਥਰੂ ਗਏ?
99 ਕੱਢ ਲੈਂਦਾ, 100% ਹੀ ਕੱਢ ਲੈਂਦਾ ਜੀ, ਈਜ਼ੀ ਹੁੰਦਾ ਉਹ।
ਈਜ਼ੀ ਹੁੰਦਾ।
ਜਿਹੜਾ ਹੈਗਾ ਸਲਵੀਨੀਆ, ਇਹ ਥੋੜਾ ਟਫ ਹੈ।
ਹੂੰ
ਸਲਵੀਨੀਆ ਦਾ ਕੀ ਆ, ਸਲਵੀਨੀਆ ਦਾ ਇੱਥੋਂ ਤੁਸੀਂ ਪੇਪਰ ਭੇਜੇ ਤਾਂ ਸਾਰਾ ਕੰਮ ਸਲਵੀਨੀਆ 'ਚ ਹੀ ਚੱਲਦਾ।
ਹੂੰ
ਸਲਵੀਨੀਆ ਨੇ ਡਾਇਰੈਕਟ ਉੱਥੋਂ ਤੁਹਾਨੂੰ ਜਦੋਂ ਸਾਰਾ ਪੇਪਰ ਤੁਹਾਡੀ ਇਹਦੀ ਵੀਜ਼ੇ ਦੀ ਅਪਰੂਵਲ ਆ ਗਈ, ਫਿਰ ਉਹਨਾਂ ਨੇ ਤੁਹਾਨੂੰ ਮੇਲ ਪਾਉਣੀ ਆ ਵੀ ਤੁਸੀਂ ਜਾ ਕੇ ਬਾਇਓਮੈਟ੍ਰਿਕ ਕਰਾਓ ਐਮਬੈਸੀ।
ਹੂੰ ਹੂੰ
ਫਿਰ ਵਰਕਰ ਐਮਬੈਸੀ ਜਾਂਦਾ, ਡਰਾਈਵਰ ਖਾਸ ਕਰਕੇ ਉੱਥੇ ਡਰਾਈਵਰ ਦੀ ਇੰਟਰਵਿਊ ਕਾਉਂਸਲਰ ਲੈਂਦਾ।
ਹੂੰ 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 ਅੱਛਾ ਜੀ।
ਉਹ ਤੋਂ ਸਾਰਾ ਕੁਝ ਉਹਨੂੰ ਪਤਾ ਹੋਣਾ ਚਾਹੀਦਾ, ਤੁਹਾਡੀ ਸੈਲਰੀ ਕਿੰਨੀ ਆ, ਤੁਹਾਡੀ ਕੰਪਨੀ ਕਿਹੜੀ ਆ, ਤੇ ਉੱਥੇ ਵਰਕਰ ਕਿੰਨੇ ਕੰਮ ਕਰਦੇ ਆ, ਉਹ ਤੁਹਾਡੇ ਓਨਰ ਦਾ ਕੀ ਨਾਂ, ਕੀ ਐਡਰੈਸ ਆ।
ਹੂੰ ਹੂੰ ਹੂੰ
ਉਹ ਸਾਰੀ ਇੰਟਰਵਿਊ ਇੰਗਲਿਸ਼ ਦੇ ਵਿੱਚ ਹੋਣੀ ਆ।
ਅੱਛਾ ਜੀ।
ਇੰਗਲਿਸ਼ ਇੰਟਰਵਿਊ ਹੋਣੀ ਆ, ਫਿਰ ਉਹ ਹੁੰਦਾ। ਕਰੋਸ਼ੀਆ ਦੇ ਵਿੱਚ ਐਮਬੈਸੀ 'ਚ ਇੰਟਰਵਿਊ ਨਹੀਂ ਹੁੰਦੀ।
ਅੱਛਾ ਜੀ। ਔਰ ਇਸ ਦੇ ਲਈ ਕੋਈ ਇੰਗਲਿਸ਼ ਟੈਸਟ ਜਾਂ ਇਸ ਤਰ੍ਹਾਂ ਦਾ ਕੋਈ, ਕਿੰਨੀ ਕੁ ਉਹਨਾਂ ਨੂੰ ਭਾਸ਼ਾ ਉੱਥੋਂ ਦੀ ਆਉਣੀ ਚਾਹੀਦੀ ਹੈ ਜਿਹੜੇ ਲੋਕ ਜਾਣਾ ਚਾਹੁੰਦੇ?
ਸਰ, ਇਹਦੇ ਵਿੱਚ ਨਾਰਮਲ ਆਉਣੀ ਚਾਹੀਦੀ ਆ, ਆਇਲਸ ਜਾਂ ਪੀਟੀਈ ਵਗੈਰਾ ਦੀ ਜ਼ਰੂਰਤ ਨਹੀਂ ਹੈ, ਬਟ ਉਹ ਕਮਿਊਨੀਕੇਸ਼ਨ ਜਿਹੜੀ ਉਹ ਕਰ ਸਕਦਾ ਹੋਵੇ ਇੰਗਲਿਸ਼ ਦੇ ਵਿੱਚ ਨਾਰਮਲ।
ਕਮਿਊਨੀਕੇਸ਼ਨ ਸਕਿੱਲ ਤੁਹਾਡੇ ਕੋਲ ਹੋਣਾ ਚਾਹੀਦਾ, ਯਾਨੀ ਕਿ ਤੁਸੀਂ ਥੋੜ੍ਹੀ ਬਹੁਤੀ ਇੰਗਲਿਸ਼ ਸਮਝਦੇ ਹੋਵੋ ਜਾਂ ਲਿਖਿਆ ਪੜ੍ਹ ਸਕਦੇ ਹੋ।
ਹਾਂਜੀ, ਬਿਲਕੁਲ, ਥੋੜਾ ਮੋਟਾ ਹੋਣਾ ਚਾਹੀਦਾ।
ਜਿਵੇਂ ਆਪਾਂ US 'ਚ ਦੇਖਦੇ ਹਾਂ, ਬਹੁਤ ਸਾਰੇ ਡਰਾਈਵਰਾਂ ਨੂੰ ਹਜੇ ਜਿਹੜੇ ਉਹ ਕਹਿੰਦੇ ਸਾਈਨ ਬੋਰਡ ਹੀ ਨਹੀਂ ਪੜ੍ਹਨੇ ਆ ਰਹੇ, ਤਾਂ ਉਸ ਕਰਕੇ ਵੀ ਬੜੀ ਸਖਤੀ ਜਿਹੜੀ ਹੋਈ ਪਈ ਹੈ।
ਇਹੀ ਮੈਂ ਉਹਨਾਂ ਜਿਹੜਾ ਕੋਡ 95 ਦਾ ਟੈਸਟ ਹੈ ਨਾ ਸਰ, ਉਹ ਸਾਈਨ ਬੋਰਡ ਹੀ ਉੱਥੇ ਸਰ ਕਰਾਉਂਦੇ। ਜਿਸ ਤਰ੍ਹਾਂ ਜਦੋਂ ਆਪਾਂ ਇੱਥੇ ਮਤਲਬ ਡਰਾਈਵਿੰਗ ਲਾਇਸੈਂਸ ਲੈਂਦੇ ਹਾਂ ਤਾਂ ਆਪਣੇ ਪੰਜ ਸਕੂਲ ਬਣੇ ਆ ਪੰਜਾਬ ਦੇ ਵਿੱਚ, ਜਿਵੇਂ ਕਤੋਲੇ ਵਾਲਾ ਮਲੇਰਕੋਟਲੇ ਵੀ ਆ।
ਹੂੰ ਹਾਂਜੀ। ਹੂੰ
ਜਦੋਂ ਆਪਾਂ ਉੱਥੇ ਜਾਣਾ, ਉਹਨਾਂ ਨੂੰ ਬਕਾਇਦਾ ਸਾਰੀ ਬਹੁਤ ਵਧੀਆ ਆਪਾਂ ਨੂੰ ਟ੍ਰੇਨਿੰਗ ਦਿੰਦੇ ਆ। ਇੱਥੇ ਮਿਸਟਰ ਬੱਗਾ ਨੇ ਬਹੁਤ ਸੋਹਣੀ ਟ੍ਰੇਨਿੰਗ ਦਿੰਦੇ ਆ, ਉਹ ਦੱਸਦੇ ਆ ਸਾਰੀ ਚੀਜ਼।
ਹੂੰ ਹੂੰ ਹੂੰ
ਸੇਮ ਐਸੇ ਤਰ੍ਹਾਂ ਹੀ ਕਰੋਸ਼ੀਆ ਦੇ ਵਿੱਚ ਹੋਣਾ।
ਅੱਛਾ ਜੀ।
ਤੁਸੀਂ ਕਰੋਸ਼ੀਆ ਇਵਨ ਕਿਸੇ ਵੀ ਕੰਟਰੀ 'ਚ ਸ਼ੈਨਗਨ 'ਚ ਜਾਂਦੇ ਹੋ, ਤੁਹਾਨੂੰ ਉਹ ਫੇਸ ਕਰਨਾ ਹੀ ਪੈਣਾ।
ਹੂੰ
ਤੁਹਾਨੂੰ ਉਹ ਸਾਰਾ ਮਤਲਬ ਪ੍ਰੋਪਰ ਟੈਸਟ ਦੇ ਕੇ ਕੋਡ 95 ਦਾ ਸਰਟੀਫਿਕੇਟ ਲੈਣਾ ਪੈਣਾ, ਫਿਰ ਤੁਸੀਂ ਐਲੀਜੀਬਲ ਹੋ।
ਹੂੰ ਬਿਲਕੁਲ। ਜਦੋਂ ਇੱਥੋਂ ਵੀਜ਼ਾ ਲੱਗ ਗਿਆ, ਬੱਚਾ ਕਰੋਸ਼ੀਆ ਚਲਾ ਗਿਆ, ਕੈਂਡੀਡੇਟ ਆ ਜਿਹੜਾ, ਕਰੋਸ਼ੀਆ ਜਾ ਕੇ ਉਹਨੇ ਟ੍ਰੇਨਿੰਗ ਲਈ, ਉਸ ਤੋਂ ਬਾਅਦ ਫਿਰ ਉਹਨੇ ਅੱਗੇ ਮੂਵ ਹੋਣਾ ਜਰਮਨ ਦੇ ਵਿੱਚ। ਉਹ ਖੁਦ ਹੀ ਲੈ ਕੇ ਜਾਣਗੇ ਜਾਂ ਪੂਰਾ ਪ੍ਰੋਸੈਸ?
ਸਰ, ਇਹ ਨਹੀਂ, ਇਹ ਸਰ ਕੰਪਨੀ ਤੇ ਡਿਪੈਂਡ ਕਰਦਾ ਹੁੰਦਾ।
ਅੱਛਾ ਜੀ, ਜੇ ਉਹਨੇ ਕਰੋਸ਼ੀਆ 'ਚ ਕੰਮ ਕਰਾਉਣਾ?
ਜੇ ਹੁਣ ਸਪੋਜ਼ ਕਰੋ ਵੀ ਕੰਪਨੀ ਵੱਡੀ ਆ, ਉਹਦਾ ਜਰਮਨ ਦੇ ਵਿੱਚ ਵੀ ਆਫਿਸ ਆ, ਉਹਦਾ ਕਰੋਸ਼ੀਆ 'ਚ ਵੀ ਆ, ਉਹਦਾ ਲਾਤਵੀਆ 'ਚ ਵੀ ਆ, ਉਹ ਕਿਤੇ ਵੀ ਲਿਜਾ ਸਕਦੀ ਆ।
ਹੂੰ ਹੂੰ ਕਿਤੇ ਵੀ ਲੈ ਜਾ ਸਕਦੇ ਆ, ਪਰ ਜਿਹੜੀ ਸੈਲਰੀ ਔਰ ਜਿਹੜਾ ਪੈਕੇਜ ਉਹ ਇੱਥੋਂ ਹੀ ਕਲੀਅਰ ਹੋਊ ਸਭ ਕੁਝ, ਤੇ ਉੱਥੇ ਉਹਨਾਂ ਨੂੰ ਲੈਣ ਆਊਗਾ, ਇਹ ਉਹ ਸਾਰਾ ਅਕੋਮੋਡੇਸ਼ਨ ਵਗੈਰਾ ਸਾਰਾ ਉਹ ਦੇਣਾ।
ਜੇ ਉਹ ਕਰੋਸ਼ੀਆ 'ਚ ਆ, ਉਹ ਕਰੋਸ਼ੀਆ 'ਚ। ਹਾਂਜੀ, ਇੱਥੋਂ ਕਲੀਅਰ ਹੋ ਕੇ ਜਾਂਦਾ ਸਰ। ਈਵਨ ਕਿ ਜਦੋਂ ਬਿਲਕੁਲ ਸਰ, ਜਦੋਂ ਉੱਥੇ ਏਅਰਪੋਰਟ ਤੇ ਉਤਰਿਆ ਤਾਂ ਓਨਰ ਉਹਨੂੰ ਰਿਸੀਵ ਕਰੂਗਾ, ਕਿਉਂਕਿ ਓਨਰ ਦੀ ਕਨਫਰਮੇਸ਼ਨ ਤੋਂ ਬਿਨਾਂ ਵਰਕਰ ਨਹੀਂ ਜਾ ਸਕਦਾ ਉੱਥੇ।
ਅੱਛਾ ਜੀ।
ਇੱਕ ਵਾਰੀ ਉਹ ਮੇਲ ਕਰਦੇ ਆ ਵੀ ਤੁਹਾਡਾ ਵਰਕਰ ਆਇਆ, ਉਹ ਕੰਸੈਂਟ ਦਿੰਦਾ ਯੈਸ ਮੇਰਾ, ਉਹ ਲੈ ਜਾਂਦੇ ਆ, ਉਹ ਰਿਹਾਇਸ਼ ਦੇ ਵਿੱਚ ਉੱਥੇ ਪਹੁੰਚਦਾ ਕੀਤਾ, ਇੱਕ ਦਿਨ ਰਜਿਸਟਰੀ ਦਿੱਤੀ, ਸੈਕੰਡ ਉਹਦੇ ਪੇਪਰਾਂ ਦਾ ਕੰਮ ਚਾਲੂ ਹੋ ਜਾਂਦਾ।
ਹਾਂ ਹਾਂ ਠੀਕ ਹੈ। ਔਰ ਬਹੁਤ ਜ਼ਰੂਰੀ ਇਹ ਵੀ ਜਿਹੜੇ ਲੋਕ ਜਿਨ੍ਹਾਂ ਕੋਲ ਹੈਵੀ ਲਾਇਸੈਂਸ ਆ ਔਰ ਤੁਹਾਡੇ ਕੋਲ ਕਮਿਊਨੀਕੇਸ਼ਨ ਸਕਿੱਲ ਹੈਗੇ ਆ, ਤੁਸੀਂ ਮਾੜੀ ਮੋਟੀ ਗੱਲ ਸਮਝ ਸਕਦੇ ਹੋ ਇੰਗਲਿਸ਼ ਦੇ ਵਿੱਚ, ਤਾਂ ਤੁਸੀਂ ਆਪਣੀ ਕਿਸਮਤ ਅਜਮਾ ਸਕਦੇ ਹੋ, ਜਿਹੜਾ ਕਰੋਸ਼ੀਆ ਦਾ ਟਰੱਕ ਡਰਾਈਵਰ ਦਾ ਜਿਹੜਾ ਹੈ ਵੀਜ਼ਾ ਲੈ ਸਕਦੇ ਹੋ। ਔਰ ਇਹ ਕਿੰਨੇ ਸਾਲ ਦਾ ਹੁੰਦਾ ਜਦੋਂ ਇੱਥੋਂ ਵੀਜ਼ਾ ਲੱਗਦਾ?
ਸਰ, ਜਦੋਂ ਇੱਥੋਂ ਜਿਹੜਾ ਵੀਜ਼ਾ ਸਟਿੱਕਰ ਹੁੰਦਾ ਕਰੋਸ਼ੀਆ ਦਾ, ਉਹ ਹੁੰਦਾ 45 ਦਿਨ ਦਾ।
45 ਦਿਨ।
ਉਹ ਐਂਟਰੀ ਹੁੰਦੀ ਆ, ਜਦੋਂ ਤੁਸੀਂ ਉੱਥੇ ਪਹੁੰਚ ਗਏ, ਵਿਦਇਨ ਮੰਥ ਤੁਹਾਡੀ TRC ਬਣ ਜਾਣੀ ਆ, ਜੋ 1 ਸਾਲ ਦੀ ਆ।
ਹੂੰ ਹੂੰ ਠੀਕ ਹੈ ਜੀ।
ਹੁਣ ਇਹ ਵੀ ਸੁਣਨ ਨੂੰ ਆਇਆ ਵੀ ਉਹ 3 ਸਾਲ ਦੀ ਕਰ ਦਿੱਤੀ ਆ, ਬਟ ਅਜੇ ਤੱਕ ਜਦੋਂ ਸਟਾਰਟਿੰਗ ਬੰਦਾ ਜਾਂਦਾ, ਉਹ 1 ਸਾਲ ਦੀ ਵੀ ਬਣਦੀ ਆ।
ਹਾਂ ਹੂੰ
1 ਸਾਲ ਤੋਂ ਬਾਅਦ ਮੇਰੇ ਵਰਕਰ ਦੀ 3-3 ਸਾਲ ਦੀ ਬਣੀ ਆ।
ਅੱਛਾ ਜੀ। ਤੇ ਐਕਸਟੈਂਡ ਹੋਣ ਦੇ ਕਿੰਨੇ ਕੁ ਚਾਂਸਸ ਹੁੰਦੇ ਆ ਸਾਲ ਬਾਅਦ?
ਹਾਂ, ਉਹ ਬਣੀ ਆ। ਉਹਦਾ 100% ਹੁੰਦਾ ਸਰ, ਚਾਂਸ ਹੋ ਜਾਂਦੀ ਹੈ, ਉਹ 'ਚ ਕੋਈ 1% ਵੀ ਦਿੱਕਤ ਨਹੀਂ ਹੁੰਦੀ ਹੈ।
ਅੱਛਾ, ਮੰਨ ਲਓ ਜੀ ਪਹਿਲਾਂ 1 ਮਹੀਨੇ ਦਾ ਵੀਜ਼ਾ ਲੱਗੂ 45 ਦਿਨ ਦਾ, ਉਸ ਤੋਂ ਬਾਅਦ ਫਿਰ ਉਹ ਸਾਲ ਦਾ ਲੱਗੂਗਾ, ਤੇ ਫਿਰ ਅੱਗੇ ਵੀ ਐਕਸਟੈਂਡ ਹੋ ਸਕਦਾ, ਅੱਗੇ ਉਹ ਕੰਪਨੀ ਚੇਂਜ ਕਰ ਸਕਦਾ।
ਉਹ ਤਾਂ ਸਰ ਉਹ
ਮੰਨ ਲਓ ਹੁਣ ਇੱਕ ਬੰਦਾ ਗਿਆ, ਉਹਨੂੰ ਕੰਪਨੀ ਚੰਗੀ ਨਹੀਂ ਲੱਗੀ, ਉਹ ਕਹਿੰਦਾ ਯਾਰ ਸਾਲ ਬਾਅਦ ਮੈਂ ਕਿਸੇ ਹੋਰ 'ਚ ਲੱਗਣਾ।
ਹਾਂਜੀ ਜਾ ਸਕਦਾ ਜੀ। 1 ਸਾਲ ਬਾਅਦ ਉਹ ਕਿਸੇ ਵੀ ਕੰਪਨੀ ਦੇ ਵਿੱਚ ਚੇਂਜ ਹੋ ਸਕਦਾ, ਜਾ ਸਕਦਾ, ਮੂਵ ਕਰ ਸਕਦਾ।
ਤੇ ਆਪਾਂ ਗੱਲ ਕਰ ਰਹੇ ਹਾਂ ਕਰੋਸ਼ੀਆ ਦੇ ਵੀਜ਼ਾ ਦੀ। ਜੇਕਰ ਤੁਸੀਂ ਟਰੱਕ ਡਰਾਈਵਰ ਦੇ ਖਾਸ ਤੌਰ ਤੇ ਅੱਗੇ ਅੱਗੇ ਹੋਰ ਭਾਈ ਨੂੰ ਅਸੀਂ ਬੁਲਾਵਾਂਗੇ, ਜਿਵੇਂ ਜਿਵੇਂ ਹੋਰ ਗੱਲਾਂ ਵੀ ਕਰਾਂਗੇ, ਹੋਰ ਕਿਹੜੇ ਕਿਹੜੇ ਤਰ੍ਹਾਂ ਦੇ ਵੀਜ਼ੇ ਨੇ ਜਾਂ ਕਿਹੜੇ ਕਿਹੜੇ ਲੋਕ ਨੇ ਜਿਹੜੇ ਜਾ ਸਕਦੇ ਆ। ਔਰ ਇੱਕ ਬਹੁਤ ਸੋਹਣੀ ਜਿਹੜੀ ਆਪਸ਼ਨ ਹੈ ਉਹਨਾਂ ਦੇ ਲਈ ਜੋ ਡਰਾਈਵਰ ਹੈਗੇ ਆ ਔਰ ਜਿਨ੍ਹਾਂ ਕੋਲੇ ਹੈਵੀ ਲਾਇਸੈਂਸ ਆ, ਉਹ ਇਸ ਨੰਬਰ ਤੇ ਕਾਲ ਕਰਕੇ ਭਾਈ ਨੂੰ ਮਿਲ ਵੀ ਸਕਦੇ ਆ ਤੇ ਜਾਣਕਾਰੀ ਜਿਹੜੀ ਹੋਰ ਆ ਤੁਹਾਡੇ ਆਪਣੇ ਹਿਸਾਬ ਦੇ ਨਾਲ। ਇਹ 'ਚ ਏਜ ਦਾ ਵੀ ਕੋਈ ਹੁੰਦਾ ਵੀ ਇੰਨੀ ਏਜ ਵਾਲੇ ਹੋਣੇ ਚਾਹੀਦੇ ਆ ਕੁਛ ਇਸ ਤਰ੍ਹਾਂ?
ਹਾਂਜੀ ਸਰ, ਇਹ 20 ਪਲੱਸ ਚਾਹੀਦਾ ਤੇ 52 53 ਸਾਲ ਦੀ ਉਮਰ ਤੱਕ ਵਰਕ ਜਾਂਦਾ।
ਹਾਂ, ਅੱਛਾ, ਵੀ 52 ਸਾਲ ਤੱਕ, 50 ਸਾਲ ਦਾ ਵੀ ਜਾ ਸਕਦਾ, ਯਾਨੀ ਜੇ ਆਪਾਂ ਕਹੀਏ ਵੀ 40 ਤੋਂ ਬਾਅਦ ਵਾਲੇ ਵੀ ਜਿਹੜੇ ਨੇ ਉਹ ਵੀ ਜਾ ਸਕਦੇ ਆ।
ਹਾਂਜੀ। ਹਾਂਜੀ, ਜਾ ਸਕਦਾ, 52 53 ਸਾਲ ਤੱਕ ਵੀ ਚੱਲ ਜਾਂਦਾ।
ਤੇ ਉੱਥੇ ਚੰਗੀ ਮਤਲਬ ਪੈਸੇ ਪੂਸੇ ਵਧੀਆ ਕਮਾਏ ਜਾ ਸਕਦੇ।
ਸਰ, 1200 ਯੂਰੋ ਮਿਨੀਮਮ ਸੈਲਰੀ ਆ ਹਰ ਡਰਾਈਵਰ ਦੀ।
ਅੱਛਾ ਜੀ।
ਜਿਵੇਂ ਤੁਹਾਨੂੰ ਸਲਵੀਨੀਆ ਦਾ ਦੱਸਣਾ, ਸਲਵੀਨੀਆ ਦੀ TRC India ਤੋਂ ਹੀ ਕਲੈਕਟ ਹੁੰਦੀ ਆ। ਦੋ ਵਾਰੀ ਵਰਕਰ ਨੂੰ ਐਮਬੈਸੀ ਜਾਣਾ ਪੈਂਦਾ।
1200 ਯੂਰੋ ਯਾਨੀ ਲੱਖ ਤੋਂ ਪਲੱਸ ਹੋ ਗਿਆ ਇਹ।
ਹਾਂਜੀ, ਬਿਲਕੁਲ ਹੋ ਗਿਆ।
ਅੱਛਾ ਜੀ।
ਜਿਵੇਂ ਜਰਮਨ ਵਗੈਰਾ ਦੀ ਆ, ਇਹਨਾਂ ਦੀ ਤਾਂ ਮਿਨੀਮਮ ਇਹ 1800, 1800, 1900 ਇਹਨਾਂ ਸੈਲਰੀ ਵੀ ਮਿਲਦੀ ਆ।
ਅੱਛਾ ਜੀ।
ਮੇਰੇ ਜੋ ਪੁਰਾਣੇ ਡਰਾਈਵਰ ਕੰਮ ਕਰਦੇ ਆ, ਉਹਨਾਂ ਦੀ 18 1800 ਸੈਲਰੀ ਹੈ।
ਤੇ ਉਸ ਤੋਂ ਬਾਅਦ ਇੱਕ ਸਾਲ ਉੱਥੇ ਆ ਕੇ ਫਿਰ ਐਕਸਟੈਂਡ ਕਰਾ ਸਕਦੇ ਆ। ਹੋਰ ਕਿਹੜੀਆਂ ਕਿਹੜੀਆਂ ਆਪਸ਼ਨਸ ਹੈਗੀਆਂ ਉਸ ਦੇ ਲਈ? ਕੁਝ ਹੋਰ ਕੋਈ ਗੱਲ ਕਰਨੀ ਚਾਹੋ ਤੁਸੀਂ ਇਸ ਬਾਰੇ?
ਸਰ, ਇਹਦੇ ਵਿੱਚ ਮੈਂ ਇਹ ਗੱਲ ਕਰਨੀ ਚਾਹੁੰਦਾ ਵੀ ਕਿਸੇ ਵੀ ਬੰਦੇ ਨੇ ਜਾਣਾ, ਉਹ ਲੀਗਲ ਤਰੀਕੇ ਨਾਲ ਜਾਵੇ, ਡੋਂਕੀ ਵਾਲੇ ਚੱਕਰ 'ਚ ਨਾ ਪਵੇ, ਕਿਉਂਕਿ ਲੀਗਲ ਤਰੀਕੇ ਨਾਲ ਬਹੁਤ ਆਪਸ਼ਨਸ ਨੇ ਨੌਕਰੀ ਲੈਣ ਦੀਆਂ ਸ਼ੈਨਗਨ ਕੰਟਰੀ ਦੇ ਵਿੱਚ।
ਹੂੰ ਹੂੰ ਹੂੰ
ਡਰਾਈਵਰ ਵਾਸਤੇ ਹੈ, ਮੈਗ ਵੈਲਡਰ ਵਾਸਤੇ ਹੈ, ਕੰਸਟਰਕਸ਼ਨ ਲਾਈਨ ਦੇ ਹੋਰ ਵੀ ਬਹੁਤ ਨੇ ਉਹਨਾਂ ਵਾਸਤੇ ਹੈ, ਹੋਟਲ ਲਾਈਨ ਦੇ ਵਰਕਰ ਵਾਸਤੇ ਵੀ ਹੈ।
ਹੂੰ
ਸਾਰੀਆਂ ਕੰਟਰੀਆਂ 'ਚ ਆ, ਸਲੋਵੀਨੀਆ ਦੇ ਵਿੱਚ ਵੀ ਆ, ਸਲੋਵਾਕੀਆ ਦੇ ਵਿੱਚ ਵੀ ਆ, ਕਰੋਸ਼ੀਆ, ਲੁਥੀਨੀਆ, ਲਾਤਵੀਆ, ਬੋਸਨੀਆ, ਬੁਲਗਾਰੀਆ, ਸਾਰੀਆਂ ਕੰਟਰੀਆਂ ਦੇ ਵਿੱਚ ਹੀ ਡਿਮਾਂਡ ਹੁੰਦੀ ਆ। ਲੀਗਲ ਤਰੀਕੇ ਨਾਲ, ਲੀਗਲ ਜਿਸ ਬੰਦੇ ਕੋਲ ਲਾਇਸੈਂਸ ਆ, ਉਹਦੇ ਨਾਲ ਅਪਰੋਚ ਕਰਕੇ ਜਾਇਆ ਜਾ ਸਕਦਾ।
ਹੂੰ ਯਾਨੀ ਕਿ ਜੇ ਕੋਈ ਵਿਦੇਸ਼ ਜਾਣਾ ਚਾਹੁੰਦਾ ਹੈ, ਅੱਜ ਆਪਾਂ ਸਟੱਡੀ ਦੀ ਗੱਲ ਨਹੀਂ ਕਰ ਰਹੇ, ਵਰਕ ਵੀਜ਼ਾ ਦੀ ਗੱਲ ਕਰ ਰਹੇ ਹਾਂ, ਤਾਂ ਤੁਸੀਂ ਚੰਗੇ ਕੰਸਲਟੈਂਟ ਕੋਲੇ ਜਾ ਕੇ ਆਪਣਾ ਵੀਜ਼ਾ ਲਵਾ ਸਕਦੇ ਹੋ। ਜਿਹੜੇ ਟਰੱਕ ਡਰਾਈਵਰ ਨੇ ਜਾਂ ਫਿਰ ਬੱਸ ਡਰਾਈਵਰ ਚਲਾ ਲੈਂਦੇ ਆ, ਹੈਵੀ ਲਾਇਸੈਂਸ ਹੈਗੇ ਉਹਨਾਂ ਕੋਲੇ, ਉਹ ਆਪਣਾ ਭਾਈ ਨੂੰ ਕੰਟੈਕਟ ਕਰ ਸਕਦੇ ਆ। ਜਿਹੜੀ ਟ੍ਰੇਨਿੰਗ ਹੈ ਤੁਹਾਡੀ ਉਹ ਕਰੋਸ਼ੀਆ ਦੇ ਵਿੱਚ ਹੋਊਗੀ, ਉਸ ਤੋਂ ਬਾਅਦ ਕੰਪਨੀ ਤੁਹਾਨੂੰ ਕਿਤੇ ਵੀ ਲੈ ਜਾ ਸਕਦੀ ਹੈ ਯਾਨੀ ਕਿ।
ਹਾਂਜੀ, ਮੋਸਟਲੀ ਪਹਿਲਾਂ ਉਹ ਕਰੋਸ਼ੀਆ ਚਲਵਾਉਂਦੇ ਆ, ਫਿਰ ਉਸ ਤੋਂ ਬਾਅਦ ਕੰਪਨੀ ਜ਼ਿਆਦਾਤਰ ਜਿਹੜੇ ਵੱਡੇ ਟਰਾਲੇ ਨੇ ਨਾ ਸਰ, ਇਹ ਹੋਰਾਂ ਕੰਟਰੀਆਂ ਨੂੰ ਚੱਲਦੇ ਆ।
ਹੂੰ ਹੂੰ ਹੂੰ
ਜਿਵੇਂ ਕਰੋਸ਼ੀਆ ਤੋਂ ਜਰਮਨ ਚੱਲ ਗਿਆ, ਕਰੋਸ਼ੀਆ ਤੋਂ ਪੁਰਤਗਾਲ ਜਾਂਦਾ, ਕਰੋਸ਼ੀਆ ਤੋਂ ਫਰਾਂਸ ਚੱਲਦਾ।
ਹੂੰ ਹਾਂ,
ਹਫਤੇ ਦਾ ਟ੍ਰਿਪ ਵੀ ਹੁੰਦਾ, ਕੋਈ ਲੋਕਲ ਚੱਲਣ ਵਾਲਾ ਵੀ ਹੁੰਦਾ, ਉਹ ਡਿਪੈਂਡ ਕਰਦਾ ਕੰਪਨੀ ਦੇ ਵਰਕ ਤੇ।
ਇਹ ਸਾਰੇ ਜਿਹੜੇ ਨੇ ਵੱਡੇ ਟਰਾਲਿਆਂ ਦੇ ਡਰਾਈਵਰ ਦੀ ਇਹ ਜ਼ਰੂਰਤ ਹੈਗੀ ਹੈ।
ਜ਼ਿਆਦਾਤਰ ਵੱਡੇ ਟਰਾਲਿਆਂ ਦੇ ਡਰਾਈਵਰ ਚੱਲਦੇ ਆ ਜੀ।
ਅੱਛਾ।
ਹਾਂ, ਕਿਉਂਕਿ ਲਾਈਟ ਡਰਾਈਵਰ ਨੂੰ ਤਾਂ ਵੀਜ਼ਾ ਹੁਣ ਬਹੁਤ ਘੱਟ ਬਣਦਾ। ਲਾਈਟ ਡਰਾਈਵਰ ਤੇ ਦੋ ਕੈਟਾਗਰੀ ਜ਼ਿਆਦਾ ਜਾਂਦੀਆਂ ਸੀ, ਬਾਈਕ ਰਾਈਡਰ ਤੇ ਟੈਕਸੀ ਡਰਾਈਵਰ।
ਹੂੰ ਹੂੰ ਹੂੰ
ਕਰੋਸ਼ੀਆ ਦੋਨਾਂ ਨੂੰ ਹੀ ਬਹੁਤ ਘੱਟ ਵੀਜ਼ਾ ਦੇ ਰਿਹਾ, 10% ਵੀ ਮਤਲਬ ਵੀਜ਼ਾ ਦੇ ਨਹੀਂ ਰਿਹਾ।
ਅੱਛਾ। ਚਲੋ ਜਾਂਦੇ ਜਾਂਦੇ ਇੱਕ ਵਾਰੀ ਹੋਰ ਭਾਜੀ ਦੱਸ ਦਿਓ ਕਿ ਐਲੀਜੀਬਿਲਟੀ ਮਿਨੀਮਮ ਕੀ ਹੋਣੀ ਚਾਹੀਦੀ ਹੈ। ਏਜ ਤੁਸੀਂ ਦੱਸਤਾ ਵੀ 20 ਤੋਂ ਲੈ ਕੇ ਤਕਰੀਬਨ 40-45 ਸਾਲ ਤੱਕ ਦਾ ਜਿਹੜਾ ਬੰਦਾ ਉਹ ਜਾ ਸਕਦਾ ਹੈ, ਹੈਵੀ ਲਾਇਸੈਂਸ ਹੋਣਾ ਚਾਹੀਦਾ ਹੈ, ਸਟੱਡੀ ਵਗੈਰਾ ਉਹਦੀ ਹੋਰ ਕੀ ਕੀ ਉਸ ਕੋਲ ਹੋਵੇ, ਜਾਂ ਫਿਰ ਇੱਥੇ ਕੋਈ ਕਈ ਵਾਰੀ ਹੁੰਦਾ ਨਾ ਵੀ ਕਿਸੇ ਟਰਾਂਸਪੋਰਟ ਦੇ ਵਿੱਚ ਤੁਹਾਡੇ ਕੋਲ ਐਕਸਪੀਰੀਅੰਸ ਹੋਵੇ ਇੰਨੇ ਸਾਲ ਦਾ, ਇਸ ਤਰ੍ਹਾਂ ਦਾ ਵੀ ਕੁਝ ਚਾਹੀਦਾ ਹੁੰਦਾ?
ਜੀ। ਜੀ। ਨਹੀਂ ਸਰ, ਮੈਂ ਦੱਸਦਾ ਇੱਕ ਡਰਾਈਵਰ ਵਾਸਤੇ ਐਲੀਜੀਬਿਲਟੀ ਕੀ ਆ।
ਹੂੰ
10th ਜਾਂ ਪਲੱਸ 2 ਘੱਟੋ ਘੱਟ ਹੋਣਾ ਚਾਹੀਦਾ, ਕਿਉਂਕਿ ਪਲੱਸ 2 ਵਾਲਾ ਜਾਂ 10th ਵਾਲਾ ਬੰਦਾ ਹੀ ਥੋੜ੍ਹੀ ਮੋਟੀ ਇੰਗਲਿਸ਼ ਕਮਿਊਨੀਕੇਟ ਕਰ ਸਕਦਾ।
ਹੂੰ ਹੂੰ
ਲਾਇਸੈਂਸ ਉਹਦੇ ਕੋਲ ਹੈਵੀ ਮਸਟ ਆ, ਓਰੀਜਨਲ ਹੋਣਾ ਚਾਹੀਦਾ, ਫੇਕ ਲਾਇਸੈਂਸ ਨਹੀਂ ਹੋਣਾ ਚਾਹੀਦਾ, ਕਿਉਂਕਿ ਉਹਦੀ ਵੈਰੀਫਿਕੇਸ਼ਨ ਹੁੰਦੀ ਆ।
ਹੂੰ
ਕੁਆਲੀਫਿਕੇਸ਼ਨ ਹੋ ਗਈ, ਇਹ ਹੋ ਗਿਆ। ਅੱਛਾ, ਗੱਡੀ ਉਹਨੂੰ ਚਲਾਉਣੀ ਆਉਣੀ ਚਾਹੀਦੀ ਆ, ਕਿਉਂਕਿ ਬਹੁਤ ਜ਼ਿਆਦਾ ਦੇਖਿਆ ਵੀ ਡਰਾਈਵਰ ਲਾਇਸੈਂਸ ਹੁੰਦਾ ਪਰ ਗੱਡੀ ਨਹੀਂ ਚਲਾਉਣੀ ਆਉਂਦੀ।
ਹੂੰ
ਗੱਡੀ ਚਲਾਉਣੀ ਆਉਣੀ ਚਾਹੀਦੀ ਆ। 20 ਪਲੱਸ ਤੋਂ ਲੈ ਕੇ 52 53 ਸਾਲ ਦੀ ਏਜ ਤੱਕ ਬੰਦਾ ਜਾ ਸਕਦਾ।
ਹੂੰ ਹੂੰ
ਨਸ਼ਾ ਨਾ ਕੋਈ ਕਰਦਾ ਹੋਵੇ। ਜੇ ਕੋਈ ਇੱਥੇ ਕੋਈ ਮਤਲਬ ਕਈ ਤਰ੍ਹਾਂ ਦੇ ਨਸ਼ੇ ਚੱਲਦੇ, ਜੇ ਉਹ ਕਰਦਾ ਉਹਦੀ ਵੀ ਦਿੱਕਤ ਆਉਂਦੀ ਹੈ, ਕਿਉਂਕਿ ਡੋਪ ਟੈਸਟ।
ਉਹ ਟੈਸਟ ਹੁੰਦਾ ਫਿਰ ਉਹਦਾ ਵੀ?
ਹਾਂਜੀ ਸਰ, ਡੋਪ ਟੈਸਟ ਹੋਏਗਾ।
ਅੱਛਾ ਜੀ, ਡੋਪ ਟੈਸਟ ਵੀ ਕਰਾਉਣਾ ਪਊਗਾ।
ਹਾਂ ਹਾਂ,
ਅੱਛਾ ਜੀ, ਤੇ ਦੇਖ ਲਓ ਵੀ ਡੋਪ।
ਇਹ ਜ਼ਿਆਦਾਤਰ ਸਰ ਇਸ ਤਰ੍ਹਾਂ ਕਰਾਉਣਾ ਪੈਂਦਾ ਵੀ ਵੈਸੇ ਜ਼ਰੂਰਤ ਨਹੀਂ ਹੁੰਦੀ ਹੈ। ਹੁਣ ਇੱਥੋਂ ਡਰਾਈਵਰ ਨੂੰ ਕਿਸੇ ਨੂੰ ਨਸ਼ਾ ਕਰਦਾ, ਉੱਥੇ ਜਾ ਕੇ ਉਹਨੂੰ ਦਿੱਕਤ ਆਏਗੀ, ਉਹ ਸਾਡੇ ਵਾਸਤੇ ਵੀ ਪ੍ਰੋਬਲਮ ਹੋਊਗੀ ਤੇ ਡਰਾਈਵਰ ਵਾਸਤੇ ਵੀ, ਕੰਪਨੀ ਨੂੰ ਵੀ ਹੁੰਦੀ ਆ
ਹੂੰ ਅੱਛਾ, ਜੇ ਤੁਸੀਂ ਮੰਨ ਲਓ ਕਈ ਵਾਰੀ ਹੁੰਦਾ ਵੀ ਤੁਹਾਨੂੰ ਉਹਨਾਂ ਨੇ ਕੰਪਨੀ ਨੇ ਛੱਡਤਾ ਵੀ ਤੁਸੀਂ ਭਾਜੀ ਆਪਣਾ ਟੈਸਟ ਲੈ ਕੇ ਬੰਦਾ ਭੇਜੋ, ਪਰ ਚਲੋ ਕਿਤੇ ਚੂਕ ਰਹਿ ਗਈ ਜਾਂ ਤੁਸੀਂ ਕਹਿਤਾ ਵੀ ਯਾਰ ਆਪਣਾ ਬੰਦਾ ਕੋਈ ਨਹੀਂ ਵੀ ਠੀਕ ਹੈ ਜੀ ਭੇਜ ਦਿਓ, ਉੱਥੇ ਜਾ ਕੇ ਉਹਨੂੰ ਟਰੱਕ ਚਲਾਉਣਾ ਨਹੀਂ ਆਇਆ।
ਜੀ। ਨਹੀਂ ਸਰ, ਫਿਰ ਦਿੱਕਤ ਆਊਗੀ। ਟਰੱਕ ਤਾਂ ਉਹਨੂੰ ਚਲਾਉਣਾ ਹੀ ਆਉਣਾ ਚਾਹੀਦਾ। ਇੱਕ ਦੱਸੋ ਸਰ, ਅੱਜ ਤੁਹਾਡੀ ਟਰਾਂਸਪੋਰਟ ਹੈ, ਤੁਹਾਨੂੰ ਇੱਕ ਡਰਾਈਵਰ ਚਾਹੀਦਾ, ਮੈਨੂੰ ਡਰਾਈਵਰ ਦਿਓ।
ਹੂੰ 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 ਫਿਰ ਤੁਹਾਨੂੰ ਉਹ ਤਾਂ ਤੁਹਾਡੇ ਲਈ ਜੀ, ਤੁਹਾਨੂੰ ਉਹਨਾਂ ਕਹਿਣਾ ਵੀ ਸਾਡੇ ਪੈਸੇ ਖਰਚਾਤੇ ਜਾਂ ਟਿਕਟ।
ਤੁਹਾਨੂੰ ਮੈਂ ਡਰਾਈਵਰ ਦੇ ਤੈਨੂੰ ਆਉਂਦਾ ਨਹੀਂ, ਫਿਰ ਓਨਰ ਕੀ ਕਹੇਗਾ? ਹੁਣ ਤਾਂ ਡਰਾਈਵਰ ਸਰ ਉਹਨੇ ਮੈਥੋਂ ਖਰਚਾ ਲੈਣਾ ਸਾਰਾ, ਨਹੀਂ ਮੇਰਾ ਕੰਟਰੈਕਟ ਕੈਂਸਲ ਕਰ ਦੇਗਾ ਉਹ।
ਹੂੰ ਹੂੰ ਉਹਦਾ ਤੁਹਾਨੂੰ ਜੁਰਮਾਨਾ ਲਾਊ ਕੋਈ ਨਾ ਕੋਈ।
ਬਿਲਕੁਲ ਲੱਗੂਗਾ ਜੀ ਉਹਦਾ। ਹਾਂ,
ਤੇ ਇਸ ਕਰਕੇ ਜਿਹੜੇ ਜੈਨੂਅਨ ਲੋਕ ਨੇ, ਜੈਨੂਅਨ ਡਰਾਈਵਰ ਨੇ, ਨਸ਼ਾ ਨਹੀਂ ਕਰਦੇ ਉਹ, ਔਰ ਤੁਹਾਡੀ ਉਮਰ 20 ਸਾਲ ਤੋਂ ਉੱਪਰ ਹੈਗੀ ਹੈ ਔਰ ਤੁਸੀਂ ਪਲੱਸ 2 ਕੀਤੀ ਹੋਈ ਹੈ, ਸਾਈਨ ਬੋਰਡ ਇੰਗਲਿਸ਼ ਮਾੜਾ ਮੋਟਾ ਤੁਸੀਂ ਜਾਣਦੇ ਹੋ, ਪੜ੍ਹ ਸਕਦੇ ਹੋ, ਤਾਂ ਤੁਸੀਂ ਯੂਰਪ ਦੇ ਵਿੱਚ ਟਰੱਕ ਡਰਾਈਵਰ ਦੇ ਲਈ ਜਾ ਸਕਦੇ ਹੋ। ਜਿਵੇਂ ਭਾਈ ਨੇ ਕਿਹਾ ਤਕਰੀਬਨ 1200 ਤੋਂ ਜਿਹੜੀ ਸੈਲਰੀ ਯੂਰੋ ਤੋਂ ਸਟਾਰਟ ਹੈ, ਫਿਰ ਵੱਧ ਤੁਸੀਂ ਤੁਹਾਡੀ ਕਿਸਮਤ ਹੈ ਤੁਹਾਨੂੰ ਕਿੰਨੀ ਲੱਗ ਸਕਦੀ ਹੈ। ਔਰ 1 ਸਾਲ ਦਾ ਵੀਜ਼ਾ ਲੱਗਣਾ, ਉਸ ਤੋਂ ਬਾਅਦ ਐਕਸਟੈਂਡ ਹੋ ਜਾਣਾ। ਕਰੋਸ਼ੀਆ ਦੇ ਵਿੱਚ ਤੁਹਾਡੀ 1 ਮਹੀਨੇ ਦੀ ਜਾਂ 45 ਦਿਨ ਦੀ ਟ੍ਰੇਨਿੰਗ ਹੈ। ਉਸ ਤੋਂ ਬਾਅਦ ਜਦੋਂ ਤੁਹਾਨੂੰ ਸਾਈਨ ਬੋਰਡ ਔਰ ਐਵਰੀਥਿੰਗ ਪਤਾ ਲੱਗ ਗਿਆ ਉਸ ਕੰਟਰੀ ਬਾਰੇ, ਯੂਰਪ ਬਾਰੇ, ਤਾਂ ਤੁਹਾਨੂੰ ਉਹ ਕਿਸੇ ਵੀ ਕੰਟਰੀ, ਜਿਵੇਂ ਵੱਡੀਆਂ ਕੰਪਨੀਆਂ ਨੇ ਉਹਨਾਂ ਦੀਆਂ ਯੂਰਪ ਦੇ ਵਿੱਚ ਵੱਖ-ਵੱਖ ਕੰਟਰੀਜ਼ ਜਿਹੜੀਆਂ ਆਫਿਸਿਸ ਹੈਗੇ ਆ, ਚਾਹੇ ਜਰਮਨ ਦੀ ਗੱਲ ਕਰੀਏ, ਜਿਵੇਂ ਭਾਈ ਨੇ ਹੁਣੇ ਕਿਹਾ ਕਿ ਟਰੱਕ ਵੀ ਬੜੇ ਲੰਬੇ ਚੱਲਦੇ ਆ ਇੱਕ ਕੰਟਰੀ ਤੋਂ ਦੂਜੀ ਕੰਟਰੀ ਦੇ ਵਿੱਚ, ਤਾਂ ਉਹ ਕਿਸੇ ਵੀ ਕੰਟਰੀ 'ਚ ਤੁਹਾਨੂੰ ਮੂਵ ਜਿਹੜਾ ਹੈ ਕਰਾ ਸਕਦੇ ਆ। ਪਰ ਜਿਹੜੀ ਤੁਹਾਡੀ ਸੈਲਰੀ ਹੈ ਉਹ ਇੱਥੋਂ ਤੁਹਾਡੇ ਨਾਲ ਐਗਰੀਮੈਂਟ ਹੋਊਗਾ ਕਿ ਇੰਨੀ ਸੈਲਰੀ ਹੈ, ਫਲਾਣਾ ਬੰਦਾ ਤੁਹਾਨੂੰ ਏਅਰਪੋਰਟ ਤੋਂ ਲੈਣ ਆਊਗਾ, ਤੁਹਾਨੂੰ ਅਕੋਮੋਡੇਸ਼ਨ ਦਾ ਵੀ ਧਿਆਨ ਰੱਖਿਆ ਜਾਊ ਕਿ ਤੁਹਾਨੂੰ ਜਾ ਕੇ ਕੋਈ ਪ੍ਰੋਬਲਮ ਨਾ ਆਵੇ।
ਅਕੋਮੋਡੇਸ਼ਨ ਤਾਂ ਸਰ ਮਸਟ ਹੈ। ਅਕੋਮੋਡੇਸ਼ਨ ਤੋਂ ਬਿਨਾਂ ਤਾਂ ਵੀਜ਼ਾ ਮਿਲਦਾ ਹੀ ਨਹੀਂ।
ਹੂੰ
ਅਕੋਮੋਡੇਸ਼ਨ ਲੈਟਰ ਨਾਲ ਲੱਗਦੀ ਆ।
ਹੂੰ ਹੂੰ ਹੂੰ
ਜਦੋਂ ਤੁਸੀਂ ਫਾਈਲ ਸਬਮਿਟ ਕਰਾਉਣੀ ਆ ਐਮਬੈਸੀ 'ਚ, ਤਾਂ ਓਨਰ ਲਿਖ ਕੇ ਦਿੰਦਾ ਵੀ ਮੈਂ ਸੋ ਐਂਡ ਸੋ ਜਗ੍ਹਾ ਤੈਨੂੰ ਰੱਖਾਂਗਾ, ਤਾਂ ਵਰਕਰ ਉਹ ਜਾ ਕੇ ਐਮਬੈਸੀ ਜਮ੍ਹਾਂ ਕਰਾਏਗਾ ਵੀ ਹਾਂਜੀ ਮੈਂ ਇੱਥੇ ਰਵਾਂ ਜਾ ਕੇ।
ਹੂੰ ਹੂੰ ਬਿਲਕੁਲ ਹੈ।
ਅਕੋਮੋਡੇਸ਼ਨ ਮਸਟ ਹੈ ਸਰ।
ਜ਼ਿਆਦਾ ਜਾਣਕਾਰੀ ਦੇ ਲਈ ਨੰਬਰ ਅਸੀਂ ਫਲੈਸ਼ ਕਰ ਰਹੇ ਹਾਂ, ਇਸ ਤੇ ਤੁਸੀਂ ਕਾਲ ਕਰਕੇ ਕੁਲਵਿੰਦਰ ਜੀ ਨੂੰ ਮਿਲਣਾ ਚਾਹੁੰਦੇ ਹੋ, ਇਹਨਾਂ ਨੂੰ ਵੀ ਮਿਲ ਸਕਦੇ ਹੋ ਅਪਾਇੰਟਮੈਂਟ ਲੈ ਕੇ Barnala ਦੇ ਵਿੱਚ ਜਾਂ ਜਿੱਥੇ ਵੀ ਇਹਨਾਂ ਦੇ ਆਫਿਸ ਹੋਣਗੇ, ਅਸੀਂ ਥੱਲੇ ਫਲੈਸ਼ ਵੀ ਕਰ ਰਹੇ ਹਾਂ, ਉੱਥੇ ਪਹੁੰਚ ਕੇ ਜਾਣਕਾਰੀ ਜਿਹੜੀ ਹੈ ਲਈ ਸਕਦੇ ਹੋ। ਬਹੁਤ ਬਹੁਤ ਧੰਨਵਾਦ ਜੀ ਕੀਮਤੀ ਜਾਣਕਾਰੀ ਦੇ ਲਈ।
Thank you ਵੀਰ ਜੀ, ਧੰਨਵਾਦ।
ਦਰਸ਼ਕਾਂ ਦਾ ਵੀ ਧੰਨਵਾਦ, ਸਤਿ ਸ਼੍ਰੀ ਅਕਾਲ।